ਦਰਬਾਰ ਸਾਹਿਬ ਦੇ ਕੰਪਲੈਕਸ ਦੇ ਬਾਹਰ ਇੱਕ ਵੱਡਾ ਘਟਨਾਕ੍ਰਮ ਹੋਇਆ, ਸੁਖਬੀਰ ਸਿੰਘ ਬਾਦਲ ਤੇ ਗੋਲੀ ਚੱਲਦੀ ਹੈ। ਬਹੁਤ ਹੀ ਥੋੜਾ ਫਰਕ ਬਚਿਆ ਸੀ ਕੁਝ ਸਕਿੰਟਾਂ ਦਾ ਜਿੱਥੇ ਬਚਾਅ ਹੋਇਆ, ਉਹ ਵੀ ਫੁਰਤੀਲੀ ਜਿਹੜੀ ਹੈ ਚੌਕਸੀ ਦੇ ਨਾਲ ਜਿਹੜੀ ਡਿਊਟੀ ਨਿਭਾਈ ਗਈ ਇੱਕ ਪੁਲਿਸ ਮੁਲਾਜ਼ਮ ਦੇ ਵੱਲੋਂ ਜਿਹੜਾ ਸਿਵਲ 'ਚ ਖੜੇ ਸੀ, ਉਹ ਪਹਿਲਾਂ ਤੋਂ ਹੀ ਨਾਲ ਚੱਲ ਰਹੇ ਨੇ। ਔਰ ਇਸ ਦੇ ਉੱਤੇ ਜਿਹੜੀ ਸਿਆਸਤ ਹੋ ਰਹੀ ਹੈ, ਵੱਖ-ਵੱਖ ਸਿਆਸੀ ਲੀਡਰਾਂ ਦੇ ਬਿਆਨ ਨੇ, ਖਾਸ ਕਰਕੇ ਇੱਥੇ ਇੱਕ ਧਿਆਨ ਦੇਣ ਯੋਗ ਹੋਰ ਗੱਲ ਹੈ ਕਿ ਜੋ ਹਮਲਾਵਰ ਇਸ ਮਾਮਲੇ ਦੇ ਵਿੱਚ ਜਿਸ ਨੂੰ ਗ੍ਰਿਫਤ ਵਿੱਚ ਵੀ ਲੈ ਲਿਆ ਗਿਆ, ਜਿਹੜਾ ਕਿ Narain Singh Chaura, ਉਸ ਦਾ ਪਿਛੋਕੜ ਕੀ ਹੈ ਔਰ ਉਹ ਇਸ ਤਰ੍ਹਾਂ ਦੀਆਂ ਗਤੀਵਿਧੀਆਂ 'ਚ ਸ਼ਾਮਲ ਕਿਵੇਂ ਹੋਇਆ, ਉਸ ਦਾ ਜਿਹੜਾ ਜੀਵਨ ਕਾਲ ਹੈ ਕਿਸ ਤਰ੍ਹਾਂ ਦਾ ਰਿਹਾ ਤੇ ਅੱਜ ਕੱਲ੍ਹ ਉਹ ਕਿਵੇਂ ਭੂਮਿਕਾ ਨਿਭਾ ਰਿਹਾ, ਉਹ ਲੇਖਕ ਦੇ ਤੌਰ ਦੇ ਉੱਤੇ ਵੀ ਪੰਥਕ ਹਲਕਿਆਂ ਦੇ ਵਿੱਚ ਵਿਚਰ ਰਿਹਾ। ਇਹ ਸਾਰੀ ਗੱਲਬਾਤ ਨਾਲ ਜੁੜੇ ਬਹੁਤ ਵੱਖੋ ਵੱਖਰੇ ਪੱਖ ਨੇ ਔਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਜਿਹੜਾ ਬਿਆਨ ਆਉਣਾ ਤੇ ਹੋਰ ਵੱਖ-ਵੱਖ ਸਿਆਸੀ ਲੀਡਰਾਂ ਦੇ ਬਿਆਨ ਆਏ ਨੇ, ਸਭ ਦੇ ਉੱਤੇ ਜਿਹੜੀਆਂ ਇੱਕ ਇੱਕ ਕਰਕੇ ਵਿਸ਼ਲੇਸ਼ਣ ਕਰਾਂਗੇ, ਟਿੱਪਣੀ ਕਰਾਂਗੇ। ਮੇਰੇ ਨਾਲ ਨੇ ਇਸ ਗੱਲਬਾਤ ਲਈ ਚਰਚਾ ਕਰਨ ਲਈ ਹਾਜ਼ਰ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾਂ ਤੇ ਸਾਰਿਆਂ ਨੇ ਦੇਖ ਲਿਆ ਕਿ ਅੱਜ ਘਟਨਾਕ੍ਰਮ ਕੀ ਹੋਇਆ, ਤਸਵੀਰਾਂ ਲਗਭਗ ਸਾਰੇ ਲੋਕਾਂ ਕੋਲ ਪੁੱਜੀਆਂ, ਪਰ ਇਹ ਤਸਵੀਰ ਇਸ ਤਰ੍ਹਾਂ ਦੀ ਬਣੀ ਕਿਉਂ? ਸਵਾਲ ਸਭ ਤੋਂ ਵੱਡਾ ਇਹ ਹੈ। ਇਸ ਦੇ ਉੱਤੇ ਜਿੰਨੇ ਹੁਣ ਤੱਕ ਬਿਆਨ ਆਏ ਨੇ, ਪੱਖ ਆਏ ਨੇ, ਉਹਨੂੰ ਕਿਵੇਂ ਵੇਖਿਆ ਜਾਣਾ ਚਾਹੀਦਾ ਔਰ ਉਸ ਦਾ ਵਿਸ਼ਲੇਸ਼ਣ ਸਹੀ ਢੰਗ ਨਾਲ ਕਿਵੇਂ ਹੋ ਸਕਦਾ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਸੁਖਬੀਰ ਸਿੰਘ ਬਾਦਲ ਜਾਂ ਅਕਾਲੀ ਦਲ ਦੇ ਨਾਲ ਲੋਕਾਂ ਦੀਆਂ ਲੱਖ ਨਾਰਾਜ਼ਗੀਆਂ ਹੋਣ, ਪਰ ਇਹ ਕਿਸੇ ਨੂੰ ਹੱਕ ਨਹੀਂ ਹੈ ਕਿ ਤੁਸੀਂ ਉਹਨਾਂ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕਰੋ। ਕਾਨੂੰਨ ਆਪਣੇ ਹਿਸਾਬ ਨਾਲ ਕਾਰ ਕਾਰਵਾਈ ਕਰਦਾ ਹੈ, ਲੇਕਿਨ ਜੋ Narain Singh Chaura, ਕਿਉਂਕਿ ਪਹਿਲਾਂ ਵੀ ਖਾੜਕੂ ਸਫਾਂ ਵਿੱਚ ਰਹਿ ਚੁੱਕਾ ਔਰ ਬੜੇ ਵਿਵਾਦਿਤ ਕੇਸਾਂ ਦੇ ਵਿੱਚ ਇਹਦਾ ਨਾਮ ਆ, ਜ਼ਮਾਨਤ ਤੇ ਹੈਗੇ ਨੇ, ਤੀਹ ਤੋਂ ਜ਼ਿਆਦਾ ਇਹਦੇ ਖਿਲਾਫ ਕੇਸ ਦਰਜ ਨੇ। ਅਸਲ ਦੇ ਵਿੱਚ ਸਵੇਰ ਦਾ ਟਾਈਮ ਸੀ ਔਰ ਕਿਸੇ ਨੂੰ ਪਤਾ ਨਹੀਂ ਕਿ ਇਹ ਕੁਝ ਹੋ ਸਕਦਾ, ਇਹ ਭਾਣਾ ਵਾਪਰ ਸਕਦਾ ਹੈਗਾ। ਕਿਸੇ ਕੋਈ ਖਦਸ਼ਾ ਜ਼ਾਹਿਰ ਕੀਤਾ ਨਹੀਂ ਕਿ ਦਰਬਾਰ ਸਾਹਿਬ ਲੋਕੀ ਨਤਮਸਤਕ ਹੋਣ ਆਉਂਦੇ ਨੇ, ਸਰਬੱਤ ਦੇ ਭਲੇ ਦੀ ਮੰਗ ਕਰਦੇ, ਖੁਦ ਹੀ ਭਲੇ ਦੀ ਮੰਗ ਕਰਦੇ ਨੇ, ਤੇ ਅਜਿਹੀ ਸਥਿਤੀ ਵਿੱਚ ਉਸ ਪਵਿੱਤਰ ਸਥਾਨ ਤੇ ਅਜਿਹਾ ਕੁਝ ਕਾਰਾ ਵੀ ਹੋ ਸਕਦਾ। ਪਰ ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਇੱਕ ਜ਼ੈਡ ਪਲੱਸ ਪ੍ਰੋਟੈਕਟੀ ਨੇ, ਉਹਨਾਂ ਦੇ ਨਾਲ ਜਿਹੜੀ ਸਿਕਿਉਰਿਟੀ ਆ ਉਹ ਹਮੇਸ਼ਾ ਹੀ ਚੌਕਸ ਰਹਿੰਦੀ ਹੈਗੀ ਹੈ। ਜਿਹੜਾ ਵੀ ਜ਼ੈਡ ਪਲੱਸ ਪ੍ਰੋਟੈਕਟੀ ਹੁੰਦਾ, ਉਹਦੇ ਆਲੇ ਦੁਆਲੇ ਉਹਨਾਂ ਕੋਲ ਕਾਫੀ ਬੰਦੇ ਹੁੰਦੇ ਨੇ, ਉਹ ਦੂਜੇ ਬੰਦੇ ਨੂੰ ਨੇੜੇ ਵੀ ਫੜਕਣ ਨਹੀਂ ਦਿੰਦੇ ਹੈਗੇ ਨੇ। ਹਾਲਾਂਕਿ ਉੱਥੇ ਅੰਮ੍ਰਿਤਸਰ ਪੁਲਿਸ ਦੀ ਵੀ ਜ਼ਿੰਮੇਵਾਰੀ ਬਣਦੀ, ਕਿਉਂਕਿ ਜਦੋਂ ਵੀ ਜ਼ੈਡ ਪਲੱਸ ਪ੍ਰੋਟੈਕਟੀ ਹੋਵੇ ਉਹਦਾ ਘੇਰਾ ਜਿਹਾ ਬਣਾ ਕੇ ਚੱਲਦੇ ਨੇ ਕਿ ਡੀ ਡੀ ਦੇ ਵਿੱਚ ਕੌਣ ਰਹੂਗਾ, ਫਿਰ ਪਹਿਲੀ ਲੇਅਰ ਦੂਜੀ ਲੇਅਰ 'ਚ ਕੌਣ ਰਹੂਗਾ। ਪਹਿਲੀ ਲੇਅਰ ਜਿਹੜੀ ਦੂਜੀ ਲੇਅਰ ਸੁਭਾਵਿਕ ਤੌਰ 'ਤੇ ਲੋਕਲ ਪੁਲਿਸ ਹੁੰਦੀ ਨੇ, ਉਹ ਸਿਵਲ ਕੱਪੜਿਆਂ 'ਚ ਹੀ ਹੋਏਗੀ, ਕਿਉਂਕਿ ਦਰਬਾਰ ਸਾਹਿਬ ਆ, ਯੂਨੀਫਾਰਮ ਅਲਾਊਡ ਨਹੀਂ ਹੈਗੀ। ਜੇ ਉੱਥੇ ਤੇ ਯੂਨੀਫਾਰਮ 'ਚ ਵੀ ਜਾਣ ਉਹਨਾਂ ਨੂੰ ਤਾਂ ਇੱਥੋਂ ਤੱਕ ਕਿ ਆਪਣੇ ਚਮੜੇ ਵਾਲੀਆਂ ਜਿਹੜੀਆਂ ਬੈਲਟਾਂ ਉਹ ਵੀ ਬਾਹਰ ਤਾਰ ਕੇ ਜਾਣੀਆਂ ਪੈਂਦੀਆਂ, ਕਿਉਂਕਿ ਧਾਰਮਿਕ ਭਾਵਨਾਵਾਂ ਨੂੰ ਮੱਦੇਨਜ਼ਰ ਇਹ ਵਾਲੀਆਂ ਪ੍ਰੀਕਾਸ਼ਨਸ ਸਿਕਿਉਰਿਟੀ ਨੂੰ ਲੈਣੀਆਂ ਪੈਂਦੀਆਂ ਨੇ। ਤਲਾਸ਼ੀ ਉੱਥੇ ਲੈ ਨਹੀਂ ਸਕਦੇ, ਫਰਿਸਕਿੰਗ ਹੋ ਨਹੀਂ ਸਕਦੀ ਕਿ ਜੇ ਤੁਸੀਂ ਉੱਥੇ ਲਗਾਓਗੇ ਮੈਟਲ ਡਿਟੈਕਟਰ ਲਾਓਗੇ, ਪਰ ਹੁਣ ਤੇ ਮੈਟਲ ਡਿਟੈਕਟਰ ਲਾਉਣ ਦੀ ਨੌਬਤ ਆ ਚੁੱਕੀ ਨਾ ਜੀ। ਇਹ ਹੁਣ ਅਕਾਲ ਤਖਤ ਸਾਹਿਬ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇਖੂਗੀ ਕਿ ਭਵਿੱਖ ਦੇ ਵਿੱਚ ਅਜਿਹੀਆਂ ਘਟਨਾਵਾਂ ਨਾ ਵਾਪਰਨ। ਹੁਣ ਕਿਉਂਕਿ ਜਿਹੜੇ ਉਹਨਾਂ ਦੇ ਨਾਲ ਸਿਕਿਉਰਿਟੀ ਹੈ ਜ਼ੈਡ ਪਲੱਸ, ਉਹ ਹਮੇਸ਼ਾ ਅਲਰਟ, ਕਿਉਂਕਿ ਐਸ ਪੀ ਜੀ ਦੇ ਮੁਲਾਜ਼ਮ ਨਾਲ ਨੇ, ਬਲੈਕ ਕਮਾਂਡੋ ਨਾਲ ਨੇ, ਏ ਆਈ ਜੀ ਰੈਂਕ ਦੇ, ਐਸ ਐਸ ਪੀ ਰੈਂਕ ਦੇ ਅਧਿਕਾਰੀ ਉਹਨਾਂ ਦੇ ਨਾਲ ਨੇ, ਉਹ ਅਲਰਟ ਹੀ ਹੁੰਦੇ ਨੇ, ਕਿਉਂਕਿ ਉਹਨੂੰ ਪਤਾ ਕਿ ਸੁਖਬੀਰ ਸਿੰਘ ਬਾਦਲ ਦੇ ਥ੍ਰੈਟ ਪਰਸੈਪਸ਼ਨ ਹੈਗੀਆਂ ਨੇ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਜਿਹੜੇ ਪਹਿਲੀਆਂ ਜਿਹੜੀ ਅੱਜ ਦੀ ਪਾਰਟੀ ਹੈ ਮਖੌਲ ਕਰਦੀ ਸੀ ਸਿਕਿਉਰਿਟੀ ਦੇ ਨਾਮ ਤੇ, ਅੱਜ ਉਹਦੇ ਸਾਰਿਆਂ ਦੇ ਸਾਹਮਣੇ ਆ ਕਿ ਤੁਸੀਂ ਤੇ ਅਜਿਹੇ ਕੋਈ ਕੰਮ ਨਹੀਂ ਕੀਤੇ ਹੈਗੇ, ਪਰ ਕਿਉਂਕਿ ਇੱਧਰ ਕੁਝ ਅਜਿਹੇ ਖਾਲਿਸਤਾਨੀ ਫੋਰਸਸ ਹੈ ਜਿਹੜੀਆਂ ਹਮੇਸ਼ਾ ਅਕਾਲੀ ਦਲ ਟਾਰਗੇਟ ਤੇ ਰਿਹਾ ਹੈਗਾ ਜਾਂ ਬਾਦਲ ਪਰਿਵਾਰ ਟਾਰਗੇਟ ਤੇ ਰਿਹਾ ਹੈਗਾ, ਉਹਨਾਂ ਲੋਕਾਂ ਦੀਆਂ ਲਾਜ਼ਮੀ ਤੌਰ ਤੇ ਅੱਜ ਜ਼ੁਬਾਨਾਂ ਬੰਦ ਹੋ ਜਾਣਗੀਆਂ ਜਿਹੜੇ aam aadmi party ਵਾਲੇ ਸਿਕਿਉਰਿਟੀ ਦੇ ਨਾਮ ਤੇ ਲੋਕਾਂ ਨੂੰ ਟਿੱਚਰਾਂ ਕਰਦੇ ਸੀ। ਹੁਣ ਰਹੀ ਗੱਲ ਕਿ Narain Singh Chaura ਨੂੰ ਲੈ ਕੇ ਜਿਹੜਾ ਵਾ ਉਹਦੇ ਹੁਣ ਪੁਲਿਸ ਜਾਂਚ ਵਿਸ਼ਾ, ਉਹਦੇ ਪਿੱਛੇ ਕੌਣ ਇਕੱਲਾ, ਕਿਉਂਕਿ ਸੱਤਰ ਸਾਲ ਦੀ ਏਜ ਆ, ਇੱਕ ਖਾੜਕੂ ਸਾਬਕਾ ਖਾੜਕੂ ਵਾਲੀਆਂ ਤੇ ਪਰਿਭਾਸ਼ਾ ਹੀ ਖਤਮ ਹੋ ਗਈ ਕਿ ਜਿਹੜਾ ਬੰਦਾ ਇਸ ਸਫਾ ਦੇ ਵਿੱਚ ਰਹਿ ਕੇ ਆ ਗਿਆ ਉਹ ਉਹਦੇ ਜਿਹੜੇ ਇਨਪੁਟ ਉੱਦਾਂ ਦੇ ਰਹਿੰਦੇ ਹੈਗੇ ਨੇ। ਹੁਣ ਇਹ ਜਿਹੜਾ ਮਸਲਾ ਹੈਗਾ ਕਿ ਜਿਹੜੇ ਦੋ ਨੇ ਜਿਹੜੇ ਸਿਕਿਉਰਿਟੀ ਦੇ ਵਿੱਚ ਤੈਨਾਤ, ਜਿਹੜੇ ਪਰਸਨਲ ਤੌਰ ਤੇ ਸਿਕਿਉਰਿਟੀ ਦੇ ਵਿੱਚ ਪੰਜਾਬ ਪੁਲਿਸ ਦੇ ਜਿਹੜੇ ਮੁਲਾਜ਼ਮ ਨੇ, ਰਿਸ਼ਪਾਲ ਸਿੰਘ ਹੋਣੀ, ਜਸਬੀਰ ਸਿੰਘ, ਉਹ ਅਲਰਟ ਸੀ ਕਿਉਂਕਿ ਇਹ ਕਿਸੇ ਨੂੰ ਪਤਾ ਨਹੀਂ ਸੀ ਕਿ ਉਹ ਇਵੇਂ ਹੋਈ ਜਿਵੇਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਹੋਣ, ਉਸ ਪਹਿਰਾਵੇ ਹਾਂ ਉਹਦਾ ਚਿੱਟਾ ਕੁੜਤਾ ਪਜਾਮਾ, ਉੱਪਰ ਜੈਕਟ ਆ, ਖੱਟੀ ਪੱਗ ਬੰਨੀ ਹੈਗੀ ਆ, ਕਿਉਂਕਿ ਆਪਾਂ ਅਕਸਰ ਹੀ ਸਿਕਿਉਰਿਟੀ ਵਾਲ ਨੂੰ ਵੇਖਦੇ ਕਿ ਬੜੇ ਅਲਰਟ ਹੁੰਦੇ ਨੇ, ਫਿੱਟ ਹੁੰਦੇ ਨੇ, ਲੇਕਿਨ ਕੋਈ ਤੁਸੀਂ ਦਰਬਾਰ ਸਾਹਿਬ ਆ ਤੁਹਾਨੂੰ ਉਹੋ ਜਿਹਾ ਹੀ ਪਹਿਰਾਵਾ ਰੱਖਣਾ ਪੈਂਦਾ ਹੈਗਾ ਔਰ ਪਹਿਲਾਂ ਵੀ ਅਲਰਟ ਹੋਊਗਾ ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਹੋਰ ਕਿਤੇ ਸੌਫਟ ਟਾਰਗੇਟ ਨਹੀਂ, ਇਹ ਜਗ੍ਹਾ ਇੱਕ ਸੌਫਟ ਟਾਰਗੇਟ ਸੀ।
ਜਿਸ ਤਰ੍ਹਾਂ ਦਾ ਪਹਿਰਾਵਾ ਸੀ।
ਹੁਣ ਤੇ ਜਥੇਦਾਰ ਸਿੰਘ ਸਾਹਿਬਾਨਾਂ ਨੂੰ ਵੀ ਸੋਚਣਾ ਪਊਗਾ ਕਿ ਉਹਨਾਂ ਨੂੰ ਸਜ਼ਾ ਦਿੱਤੀ ਆ, ਉਹਨੇ ਸਜ਼ਾ ਭੁਗਤਣੀ, ਚਲੋ ਅੱਜ ਜਿਹੜੀ ਉਹਨਾਂ ਨੇ ਪਹਿਰੇਦਾਰੀ ਦੀ ਕਰਨੀ ਦੋ ਦਿਨ ਪੂਰੇ ਹੋ ਗਏ ਨੇ, ਪਰ ਹੁਣ ਜਿਹੜੇ ਅਗਲੇ ਦਿਨ ਨੇ ਜਿਹੜੇ ਉਹਨਾਂ ਨੇ ਬਾਕੀ ਵੀ ਧਾਰਮਿਕ ਸਥਾਨਾਂ 'ਚ ਜਾਂ ਫਤਿਹਗੜ੍ਹ ਸਾਹਿਬ ਜਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਜਾਣਾ ਹੈਗਾ, ਉੱਥੇ ਅਜਿਹੇ ਜਗ੍ਹਾ ਤੇ ਉਹਨਾਂ ਨੂੰ ਸਜ਼ਾ ਭੁਗਤਣੀ ਪਏਗੀ ਜਿੱਥੇ ਸੌਫਟ ਟਾਰਗੇਟ ਨਾ ਹੋਵੇ। ਇਹ ਤੇ ਹੁਣ ਅਲਰਟ ਹੋ ਗਿਆ ਕਿਉਂਕਿ ਅੱਜ ਕੱਲ੍ਹ ਅਜਿਹੇ ਹਥਿਆਰ ਨੇ, ਤੁਸੀਂ ਸਨਾਈਪਰ ਨੇ, ਉਹ ਤਾਂ ਕਿਤੇ ਵੀ ਬਿਲਡਿੰਗ ਤੋਂ ਬੈਠ ਕੇ ਸੁਖਬੀਰ ਸਿੰਘ ਬਾਦਲ ਨਿਸ਼ਾਨਾ ਟਾਰਗੇਟ ਸੀ। ਹਾਲਾਂਕਿ ਹੋ ਸਕਦਾ ਜਿਹੜੀ ਲੋਕਲ ਪੁਲਿਸ, ਅੰਮ੍ਰਿਤਸਰ ਪੁਲਿਸ ਆ, ਉਹਨਾਂ ਨੇ ਨੇੜੇ ਤੇੜੇ ਜਿਹੜੇ ਘਰ ਹੁੰਦੇ ਨੇ ਦੁਕਾਨਾਂ ਦੇ ਉੱਥੇ ਆਪਣੇ ਬੰਦੇ ਖੜੇ ਕੀਤੇ ਹੋਣ, ਪਰ ਆ ਜਿਹੜਾ ਸਾਹਮਣੇ ਇੱਕ ਆ ਗਈ ਕਿ Narain Singh Chaura ਸੌਫਟ, ਉਹਨੂੰ ਲੱਗਾ ਕਿ ਸੁਖਬੀਰ ਸਿੰਘ ਬਾਦਲ ਮੇਰੇ ਵਾਸਤੇ ਮੌਕਾ ਹੈ ਨਾ, ਅੱਜ ਮੈਂ ਇਹਨੂੰ ਚਿੱਤ ਕਰ ਹੀ ਦੇਵਾਂ। ਉਹ ਐਜ ਏ ਸ਼ਰਧਾਲੂ ਗਿਆ ਕਿ ਜਦੋਂ ਆਪਾਂ ਮੱਥਾ ਟੇਕਣ ਜਾਂਦੇ ਪਹਿਲਾਂ ਪੈਰ ਧੋਂਦੇ ਹੈਗੇ ਨੇ, ਪੈਰ ਧੋਂਦੇ ਪਹੁੰਚੇ ਵੀ ਚੱਕੇ ਨੇ ਪੈਂਟ ਦੇ, ਫਿਰ ਆਪਣੀ ਡੱਬ ਚੋਂ ਕੱਢਦਾ ਗਾ ਜਿਹੜਾ ਉਹ ਹੁਣ ਪਤਾ ਨਹੀਂ ਉਹ ਜਸਬੀਰ ਸਿੰਘ ਜਾਂ ਰਿਸ਼ਪਾਲ ਸਿੰਘ ਜਿਹਨੇ ਫੁਰਤੀ ਦਿਖਾਈ ਹੈਗੀ, ਜਸਬੀਰ ਸਿੰਘ ਨੇ ਫੁਰਤੀ ਦਿਖਾਈ, ਉਹ ਫੁਰਤੀ ਦਿਖਾਈ, ਉਹ ਟੁੱਟ ਕੇ ਪੈ ਗਿਆ Narain Singh Chaura ਨੂੰ, ਕਿਉਂਕਿ ਪਹਿਲਾਂ ਸਿੱਧਾ ਕਹਿ ਸਕਦੇ ਸੀ ਤੁਸੀਂ ਪੈਂਤੀ ਚਾਲੀ ਡਿਗਰੀ ਤੇ ਹੀ ਹਨਾ, ਜਦੋਂ ਧੱਫਾ ਮਾਰਦਾ ਤੇ ਉਹਨੂੰ ਟੁੱਟ ਕੇ ਪੈ ਜਾਂਦਾ, ਜਿਹੜੀ ਗੋਲੀ ਨਿਕਲੀ ਆ ਪਿਸਤੌਲ ਜਾਂ ਰਿਵਾਲਵਰ ਉਹ ਨੱਬੇ ਡਿਗਰੀ ਤੇ ਹੋ ਗਈ, ਉਹ ਸਿੱਧੀ ਜਾ ਕੇ ਉੱਪਰ ਵੱਜਦੀ ਹੈਗੀ ਆ।
ਜਸਵੀਰ ਸਿੰਘ ਹੈ।
ਪੁਲਿਸ ਨੇ ਖੋਲ ਵੀ ਲੱਭ ਲਿਆ ਗਿਆ, ਹੁਣ ਪਤਾ ਲੱਗੂਗਾ ਕਿ ਉਹ ਲਾਇਸੈਂਸੀ ਆ ਰਿਵਾਲਵਰ ਜਾਂ ਕਿਹੜਾ ਵਾ, ਦੇਸੀ ਕੱਟਾ ਹੈਗਾ, ਉਹ ਵੀ ਇੱਕ ਜਾਂਚ ਦਾ ਵਿਸ਼ਾ ਹੈਗਾ। ਲੇਕਿਨ ਕਹਿ ਸਕਦੇ ਕਿ ਵਾਲ-ਵਾਲ ਬਚੀ ਨਾ, ਜਿਵੇਂ ਦਸਮ ਪਾਤਸ਼ਾਹ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਕਹਿ ਕੇ ਕਹਿ ਗਏ ਨੇ, ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ ਨਾ।
ਉਹ ਆ, ਪਰ ਬਹੁਤ ਵੱਡਾ ਜਿਹੜਾ ਭਾਣਾ ਵਾਪਰਦਾ ਜਿਹੜਾ ਬਚਿਆ ਗਿਆ।
ਇਸ ਘਟਨਾਕ੍ਰਮ ਤੋਂ ਬਾਅਦ ਜਿਹੜੀਆਂ ਪ੍ਰਤੀਕਿਰਿਆਵਾਂ ਆਈਆਂ, ਪਹਿਲੀ ਤਾਂ ਗੱਲ ਤਾਂ ਲਈਏ ਆਪਾਂ ਸ਼੍ਰੋਮਣੀ ਅਕਾਲੀ ਦਲ ਦਾ ਸਟੈਂਡ। ਉਹ ਜਿਹੜਾ Narain Singh Chaura ਹੈ, ਉਸ ਦੇ ਲਈ ਇੱਕ ਅੱਤਵਾਦੀ ਸ਼ਬਦ ਵੀ ਵਰਤ ਰਹੇ ਹੈ ਔਰ ਨਾਲ ਕਹਿ ਰਹੇ ਹੈ ਕਿ ਇੱਥੇ ਫੇਲੀਅਰ ਕੇਂਦਰ ਤੇ ਪੰਜਾਬ ਦੋਵਾਂ ਏਜੰਸੀਆਂ ਦਾ। ਡਾਕਟਰ ਦਲਜੀਤ ਸਿੰਘ ਚੀਮਾ ਦਾ ਬਿਆਨ ਆਇਆ, ਅਰਸ਼ਦੀਪ ਸਿੰਘ ਕਲੇਰ, ਬਿਕਰਮ ਸਿੰਘ ਮਜੀਠੀਆ, ਉਹ ਸਾਰੇ ਨਿਸ਼ਾਨਾ ਨਿਸ਼ਾਨੇ ਉੱਤੇ ਲੈ ਰਹੇ ਹੈ ਸਿਕਿਉਰਿਟੀ ਨੂੰ, ਪੁਲਿਸ ਨੂੰ। ਹਾਲਾਂਕਿ ਦੂਜੇ ਪਾਸਿਓਂ ਸਰਕਾਰ ਵੱਲੋਂ ਮੁੱਖ ਮੰਤਰੀ ਕਹਿੰਦੇ ਆ ਕਿ ਇੱਥੇ ਪੰਜਾਬ ਪੁਲਿਸ ਨੇ ਫੁਰਤੀਲਾ ਕੰਮ ਕੀਤਾ ਔਰ ਜਿਹੜੀ ਨਾਕਾਮ ਕੋਸ਼ਿਸ਼ਾਂ ਹੋ ਰਹੀਆਂ ਸੀ ਉਹਨਾਂ ਨੂੰ ਵੀ ਫੇਲ ਕਰਕੇ ਰੱਖ ਦਿੱਤਾ ਪੰਜਾਬ ਪੁਲਿਸ ਨੇ।
ਦੇਖੋ, ਉਹਨਾਂ ਨੇ ਜਿਹੜੇ ਅਕਾਲੀ ਦਲ ਤੇ ਕਹੂਗਾ ਨਾ, ਅਕਾਲੀ ਦਲ ਅੱਤਵਾਦੀ ਕਵੇ ਕਵੇ ਹੁਣ ਖਾੜਕੂ ਜਾਂ ਅੱਤਵਾਦੀ, ਤੇ ਅਕਾਲੀ ਦਲ ਆਬਜੈਕਸ਼ਨ ਵੀ ਪਤਾ ਨਹੀਂ ਕਰਦੇ ਕਿ ਨਹੀਂ ਕਰਦੇ, ਬਹੁਤ ਸਾਰੇ ਲੋਕ ਆ। ਪਰ ਦੇਖੋ, ਜੋ ਵੀ ਮਰਜ਼ੀ, Narain Singh Chaura ਦਾ ਪਿਛੋਕੜ ਕੀ ਆ, ਉਸ ਪਿਛੋਕੜ ਨੂੰ ਧਿਆਨ ਵਿੱਚ ਰੱਖਦੇ ਹੋਏ ਸਿਕਿਉਰਿਟੀ ਅਲਰਟ ਹੁਣ ਜਿਹੜੇ ਜ਼ਿਲ੍ਹਾ ਅੰਮ੍ਰਿਤਸਰ ਦੇ ਪੁਲਿਸ ਪੁਲਿਸ ਕਮਿਸ਼ਨਰ ਨੇ ਗੁਰਪ੍ਰੀਤ ਸਿੰਘ ਭੁੱਲਰ ਹੋਣੀ, ਉਹਦੇ ਹੀ ਕਹਿ ਰਹੇ ਕਿ ਅਸੀਂ ਡੀਐਸਪੀ ਐਸਪੀ ਰੈਂਕ ਦੇ ਅਧਿਕਾਰੀ ਲਾਏ ਨੇ, ਪੌਣੇ ਤਿੰਨ ਸੌ ਦੇ ਕਰੀਬ ਅਸੀਂ ਮੁਲਾਜ਼ਮ ਲਾਏ ਨੇ, ਉਹ ਸਿਵਲ ਡਰੈਸ ਦੇ ਵਿੱਚ ਹੀ ਹੋਣਗੇ ਲਾਜ਼ਮੀ ਤੌਰ ਤੇ, ਕਿਉਂਕਿ ਪਰ ਉਹੀ ਜਿਵੇਂ ਨਾ ਕਿ ਪਹਿਲਾਂ ਕਿ ਉਹਨਾਂ ਨੂੰ ਤੇ ਤੁਸੀਂ ਬਾਹਰ ਰੱਖ ਸਕਦੇ, ਜਿਹੜਾ ਜ਼ੈਡ ਪਲੱਸ ਪ੍ਰੋਟੈਕਟੀ ਉਹ ਸਿਰਫ ਉਹਨਾਂ ਦੇ ਜਿਹੜੇ ਪੱਕੇ ਪਰਮਾਨੈਂਟ ਉਹ ਹੀ ਹੁੰਦੇ ਨੇ। ਇਸ ਕਰਕੇ ਜਸਬੀਰ ਸਿੰਘ, ਰਿਸ਼ਪਾਲ ਸਿੰਘ ਹੋਣੀ ਇਵੇਂ ਲੱਗਦਾ ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਨੇ। ਔਰ ਦੂਜੀ ਗੱਲ, ਜਿਹੜੇ ਬਾਕੀ ਪੋਲੀਟੀਕਲ ਪਾਰਟੀਆਂ ਦੇ ਜਿਹੜੇ ਆਏ ਨੇ, ਚਾਹੇ ਉਹਦੇ 'ਚ ਸੁਖਜਿੰਦਰ ਸਿੰਘ ਰੰਧਾਵਾ ਜਾਂ ਪ੍ਰਤਾਪ ਸਿੰਘ ਬਾਜਵਾ, ਚਾਹੇ ਰਾਜਾ ਅਮਰਿੰਦਰ ਸਿੰਘ ਵੜਿੰਗ, ਚਾਹੇ ਵਿਜੇ ਸਾਂਪਲਾ, ਕੈਪਟਨ ਅਮਰਿੰਦਰ ਸਿੰਘ, ਸੁਨੀਲ ਜਾਖੜ, ਉਹਨਾਂ ਸਾਰਿਆਂ ਦੇ, ਕਿਉਂਕਿ ਮਸਲਾ ਤੁਹਾਡੀ ਜਿਹੜੀ ਰਾਜਨੀਤਿਕ ਲੜਾਈ ਹੈ, ਤੁਹਾਡੀ ਵਿਚਾਰਾਂ ਦੀ ਲੜਾਈ ਹੁੰਦੀ ਹੈ ਨਾ, ਤੁਹਾਡੀ ਪਰਸਨਲ ਤੇ ਲੜਾਈ ਹੈ ਨਹੀਂ ਹੈ। ਹਰ ਪੋਲੀਟੀਕਲ ਪਾਰਟੀ ਦਾ ਇੱਕ ਆਪਣਾ ਏਜੰਡਾ, ਲੇਕਿਨ ਨਾਲ ਦੀ ਨਾਲ ਇਹ ਨਹੀਂ ਕਿਸੇ ਪੋਲੀਟੀਕਲ ਪਾਰਟੀ ਦਾ ਏਜੰਡਾ ਕਿ ਕਿਸੇ ਨੂੰ ਇੱਥੋਂ ਜਹਾਨੋਂ ਤੋਰ ਦਿੱਤਾ ਜਾਵੇ ਤਾਂ ਬੰਦਾ ਖੁਸ਼ੀਆਂ ਮਨਾਵੇ। ਗੱਲ ਤੇ ਸੱਤਾ ਦੀ ਹੈ, ਤੇ ਸੱਤਾ ਦੇ ਵਿੱਚ ਅਜਿਹੇ ਕੰਮ ਨਹੀਂ ਹੁੰਦੇ ਹੈਗੇ ਕਿ ਤੁਸੀਂ ਕਿਸੇ ਦੀ ਜਾਨ ਦੇ ਨਾਲ ਖੇਡੋ ਜਾਂ ਮਜ਼ਾਕ। ਉਹਨੂੰ ਸਾਰਿਆਂ ਨੂੰ ਸੀਰੀਅਸ ਆ, ਕਿਉਂਕਿ ਮਸਲਾ ਹੀ ਬਹੁਤ ਜ਼ਿਆਦਾ ਸੀਰੀਅਸ ਹੈ, ਗੰਭੀਰ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ, ਜਿਨ੍ਹਾਂ ਦਾ ਕੱਲ੍ਹ ਅਸਤੀਫਾ ਵੀ ਪ੍ਰਵਾਨ ਹੋ ਜਾਣਾ, ਪਰ ਇੱਕ ਸੂਬੇ ਦੇ ਲੀਡਰ ਤੇ ਹੈ ਹੀ ਨਾ, ਸੂਬੇ ਦੇ ਮਿਨਿਸਟਰ ਰਹਿ ਚੁੱਕੇ, ਡਿਪਟੀ ਸੀਐਮ ਰਹਿ ਚੁੱਕੇ ਹੈਗੇ ਨੇ, ਪਾਰਟੀ ਦੇ ਪ੍ਰਧਾਨ ਰਹਿ ਚੁੱਕੇ ਹੈਗੇ ਨੇ, ਨਾਮ ਵੱਡਾ, ਜ਼ੈਡ ਪਲੱਸ ਪ੍ਰੋਟੈਕਟੀ ਆ, ਤੇ ਇਹਨੂੰ ਲੈ ਕੇ ਤੇ ਸਾਰੀਆਂ ਪਾਰਟੀਆਂ, ਕਿਉਂਕਿ ਜੇ ਅੱਜ ਜੇ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਗੰਭੀਰ ਨਹੀਂ ਹੁੰਦੀਆਂ, ਕੱਲ੍ਹ ਨੂੰ ਕਿਸੇ ਦੀ ਹੋਰ ਵਾਰੀ ਵੀ ਆ ਸਕਦੀ ਹੈ। ਹੁਣ ਰਵਨੀਤ ਸਿੰਘ ਬਿੱਟੂ ਵੀ ਕਹਿ ਰਹੇ ਨੇ ਕਿ ਮੈਨੂੰ Narain Singh Chaura ਕਰਕੇ ਹੀ ਤਿੰਨ ਪ੍ਰੋਗਰਾਮ ਬਦਲਣੇ ਪਏ ਜਦੋਂ ਮੈਂ ਅਨੰਦਪੁਰ ਸਾਹਿਬ ਤੋਂ ਐਮਪੀ ਸੀ। ਉਹਨਾਂ ਨੇ ਉਹ ਇੱਕ ਪੁਲਿਸ ਅਫਸਰ ਦਾ ਹਵਾਲਾ ਦਿੱਤਾ ਕਿ Narain Singh Chaura ਦੇ ਤੁਸੀਂ ਟਾਰਗੇਟ ਤੋਂ, ਕਹਿੰਦੇ ਮੈਨੂੰ ਤਿੰਨ ਪ੍ਰੋਗਰਾਮ ਜਿਹੜੇ ਨੇ ਉਹ ਰੱਦ ਕਰਨੇ ਪਏ, ਕਿਉਂਕਿ Narain Singh Chaura ਦੀ ਜਿਹੜੀ ਪ੍ਰਵਿਰਤੀ ਉਹ ਸਾਰਿਆਂ ਦੇ ਸਾਹਮਣੇ ਹੈਗੀ ਹੈ। ਹੁਣ ਇਸ ਮਸਲੇ ਦੇ ਵਿੱਚ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਲਾਜ਼ਮੀ ਤੌਰ ਤੇ ਕਾਨੂੰਨ ਵਿਵਸਥਾ ਦਾ ਹਵਾਲਾ ਦੇਣਗੀਆਂ। ਹੁਣ ਉਧਰ ਮੁੱਖ ਮੰਤਰੀ bhagwant mann ਵੀ ਕਹਿ ਰਹੇ ਨੇ ਕਿ ਸਾਡੀ ਪੁਲਿਸ ਨੇ ਮੁਸਤੈਦੀ ਦਿਖਾਈ ਹੈਗੀ ਆ ਔਰ ਵੱਡਾ ਹੀ ਕਾਂਡ ਹੋਣ ਤੋਂ ਬਚਾ ਲਿਆ ਗਿਆ, ਪਰ ਵਿਰੋਧੀ ਫਿਰ ਵੀ ਕਹਿਣਗੇ ਕਿਉਂਕਿ ਕਾਨੂੰਨ ਵਿਵਸਥਾ ਦਾ ਮਸਲਾ, ਚਾਹੇ ਕੋਈ ਪੋਲੀਟੀਕਲ ਪਾਰਟੀ ਦਾ ਲੀਡਰ ਹੈ, ਚਾਹੇ ਕੋਈ ਆਮ ਆਦਮੀ ਬੰਦਾ, ਆਮ ਬੰਦਾ ਹੈਗਾ, ਅਗਰ ਉਹ 'ਤੇ ਅਜਿਹਾ ਜਾਨਲੇਵਾ ਹਮਲਾ ਹੁੰਦਾ, ਚਾਹੇ ਕੋਈ ਦੇਸ਼ ਵਿਰੋਧੀ ਤਾਕਤ ਕਰਦੀ ਜਾਂ ਜਿਹੜੇ ਸਮਾਜ ਵਿਰੋਧੀ ਅਨਸਰ ਨੇ ਜਿਨ੍ਹਾਂ ਨੂੰ ਗੈਂਗਸਟਰ, ਉਹ ਇੱਕ ਕਾਨੂੰਨ ਵਿਵਸਥਾ ਤੇ ਸਵਾਲ ਖੜੇ ਹੋ ਜਾਂਦੇ ਨੇ।
ਇਸ ਕਰਕੇ aam aadmi party ਟਾਰਗੇਟ ਤੇ ਆ ਗਈ, ਕਿਉਂਕਿ ਦਿੱਲੀ ਦੇ ਵਿੱਚ ਪਿਛਲੇ ਪੈਂਤੀ ਦਿਨਾਂ ਦੇ ਵਿੱਚ ਅਰਵਿੰਦ ਕੇਜਰੀਵਾਲ ਤੇ ਤਿੰਨ ਹਮਲੇ ਹੋਏ ਨੇ, ਚਾਹੇ ਸ਼ਾਹੀ ਵਾ ਸੁੱਟਣ ਦੀ ਜਾਂ ਪਾਣੀ ਸੁੱਟਣ ਦੀ ਗੱਲ ਹੋਵੇ। ਪਰ ਆਹ ਤਾਂ ਬਹੁਤ ਜ਼ਿਆਦਾ ਅਰਵਿੰਦ ਕੇਜਰੀਵਾਲ ਦੇ ਜਿਹੜੇ ਹਮਲੇ ਹੋਏ ਮਾੜੇ ਉਹ ਵੀ ਨੇ, ਪਰ ਇਹ ਤੇ ਅਤੀ ਮਾੜਾ, ਇਹ ਤੇ ਸਿੱਧਾ ਜਾਨਲੇਵਾ ਦੀ ਜਾਨਲੇਵਾ ਦੀ ਕੋਸ਼ਿਸ਼ ਹੋਈ ਨਾ। ਤੇ ਇਸ ਕਰਕੇ aam aadmi party ਨੂੰ ਦੂਜੀਆਂ ਪਾਰਟੀਆਂ ਘੇਰੀਆਂ ਨੇ ਕਿ ਦਿੱਲੀ ਦੇ ਵਿੱਚ ਕੁਝ ਵਾਪਰ ਰਿਹਾ ਵੀ ਤੁਸੀਂ ਕਹਿੰਦੇ ਸੈਂਟਰ ਸਰਕਾਰ ਜ਼ਿੰਮੇਵਾਰ, ਪੰਜਾਬ ਦੇ ਵਿੱਚ ਜੋ ਕੁਝ ਹੋ ਰਿਹਾ ਵਾ ਤੇ ਇਹਦੇ ਜ਼ਿੰਮੇਵਾਰ ਕੌਣ? ਇੱਥੇ ਸੈਂਟਰ ਤਾਂ ਨਹੀਂ ਆ, ਕਿਉਂਕਿ ਜਿਹੜਾ ਕਾਨੂੰਨ ਵਿਵਸਥਾ ਵਾ ਉਹ ਸਟੇਟ ਸਬਜੈਕਟ ਆ। ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਸੈਂਟਰ ਦੀਆਂ ਜਿਹੜੀਆਂ ਏਜੰਸੀਆਂ ਪੰਜਾਬ ਨੂੰ ਦੇ ਵਿੱਚ ਲੈ ਕੇ ਬੜੀਆਂ ਸੁਚੇਤ ਨੇ, ਕਿਉਂਕਿ ਅਸੀਂ ਬਾਰਡਰ ਸਟੇਟ ਆ, ਸਾਡੇ ਗੁਆਂਢੀ ਦੇਸ਼ ਦੇ ਨਾਲ ਕਿਹੋ ਜਿਹੇ ਤਾਲੁਕ ਨੇ ਸਾਰਿਆਂ ਨੂੰ ਪਤਾ ਹੈਗਾ। ਇਸ ਕਰਕੇ ਹਮੇਸ਼ਾ ਸੁਚੇਤ ਰਹਿੰਦੀਆਂ ਨੇ ਏਜੰਸੀਆਂ। ਪਰ ਕਾਨੂੰਨ ਵਿਵਸਥਾ ਜਿਹੜਾ ਮਸਲਾ ਉਹ ਸਟੇਟ ਸਬਜੈਕਟ ਆ, ਔਰ ਇਸ ਮਸਲੇ 'ਚ ਪੰਜਾਬ ਸਰਕਾਰ ਨੇ ਤੇ ਮੁੱਖ ਮੰਤਰੀ bhagwant mann ਸਾਹਿਬ ਨੇ ਕਹਿ ਹੀ ਦਿੱਤਾ ਕਿ ਅਸੀਂ ਐਸ I T ਦਾ ਗਠਨ ਕਰਤਾ ਵਾ, ਅਸੀਂ ਕਹਿ ਪੁਲਿਸ ਨੂੰ ਨਿਰਦੇਸ਼ ਜਾਰੀ ਕਰ ਦਿੱਤੇ ਕਿ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਤੁਰੰਤ ਕੀਤੀ ਜਾਵੇ। ਇਹ ਕਰਨੀ ਪਏਗੀ, ਕਿਉਂਕਿ ਮਸਲਾ ਇੱਕ ਧਾਰਮਿਕ ਸਥਾਨ ਦੇ ਨਾਲ ਵੀ ਜੁੜਿਆ, ਅਕਾਲੀ ਦਲ ਦੇ ਪ੍ਰਧਾਨ ਦੇ ਨਾਲ ਵੀ ਜੁੜਿਆ, ਔਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਉਹਨਾਂ ਤੇ ਕਹਿ ਦਿੱਤਾ, ਉਹਨਾਂ ਤੇ ਐਡੀ ਵੱਡੀ ਗੱਲ ਕਹਿ ਦਿੱਤੀ ਕਿ ਸੁਖਬੀਰ ਸਿੰਘ ਬਾਦਲ ਤੇ ਨਹੀਂ ਹਮਲਾ, ਇਹ ਅਕਾਲ ਤਖਤ ਤੇ ਹਮਲਾ। ਉਹ ਇਸ ਕਰਕੇ ਅਕਾਲ ਤਖਤ ਤੇ ਹਮਲਾ ਮੰਨਦੇ ਨੇ ਕਿਉਂਕਿ ਸੁਖਬੀਰ ਸਿੰਘ ਬਾਦਲ ਦੀ ਹਾਜ਼ਰੀ ਲੱਗ ਰਹੀ ਹੈ, ਉਹਨਾਂ ਨੇ ਸੇਵਾਦਾਰਾਂ ਵਾਲਾ ਚੋਲਾ ਪਾ ਕੇ ਆਪਣੀ ਡਿਊਟੀ ਨਿਭਾ ਰਹੇ ਨੇ। ਉਹ ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦਾ ਪ੍ਰਧਾਨ ਹੀ ਇੱਕ ਸਜ਼ਾ ਜਾਬਤਾ ਜਿਹੜਾ ਸਜ਼ਾ ਭੁਗਤ ਰਿਹਾ ਹੈਗਾ ਤੇ ਸਾਡਾ ਤਨਖਾਹੀਆ ਵਾ। ਇਸ ਕਰਕੇ ਉਹਨਾਂ ਦੇ ਵੱਡੀ ਗੱਲ ਕਿ ਉਹਨਾਂ ਤੇ ਪੰਜਾਬ ਸਰਕਾਰ ਨੂੰ ਤਾੜਨਾ ਵੀ ਕੀਤੀ ਹੈਗੀ ਹੈ। ਪਰ ਸਵਾਲ ਹੈ ਕਿ ਚਾਹੇ ਗਿਆਨੀ ਹਰਪ੍ਰੀਤ ਸਿੰਘ ਦਾ ਸਟੇਟਮੈਂਟ ਆ ਗਈ, ਚਾਹੇ ਜਥੇਦਾਰ ਗਿਆਨੀ ਰਘਬੀਰ ਸਿੰਘ ਸਾਹਿਬ ਦੀ ਆ ਗਈ ਹੈ, ਜਾਂ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਆ ਗਈ ਹੈ, ਇਹਨਾਂ ਨੂੰ ਇਸ ਮਸਲੇ ਦੇ ਵਿੱਚ ਜਥੇਦਾਰ ਜਾਂ ਸਿੰਘ ਸਾਹਿਬਾਨ ਨੂੰ ਚਾਹੇ ਟੈਲੀਫੋਨ ਤੇ ਗੱਲ ਕਰਨ ਇੱਕ ਦੂਜੇ ਦੇ ਨਾਲ, ਤੁਹਾਨੂੰ ਕੁਝ ਨਾ ਕੁਝ ਇਹ ਨਹੀਂ ਹੈ ਕਿ ਤੁਸੀਂ ਉਹਦੀ ਸਜ਼ਾ ਮਾਫ ਕਰ ਦਿਓ, ਪਰ ਜਿਹੜੀ ਉਹਨਾਂ ਨੇ ਬਾਕੀ ਦਿਨ ਸਜ਼ਾ ਭੁਗਤਣੀ ਹੈ, ਨੌ ਦਿਨ ਹਲੇ ਬਾਕੀ ਨੇ, ਅਜਿਹੇ ਥਾਵਾਂ ਤੇ ਸੁਖਬੀਰ ਸਿੰਘ ਬਾਦਲ ਦੀ ਡਿਊਟੀ ਲਗਾਉਣੀ ਪਏਗੀ ਜਿੱਥੇ ਉਹ ਸੌਫਟ ਟਾਰਗੇਟ ਨਾ ਹੋਵੇ। ਹੁਣ ਬਾਕੀ ਵੀ ਚਿੰਤਾ ਦੇ ਵਿੱਚ ਪੈ ਗਏ ਹੋਣਗੇ ਨਾ ਜਿਹੜੇ ਬਾਕੀ ਨੇ, ਲੀਡਰ।
ਕਿਉਂਕਿ ਗੁੱਸਾ ਤਾਂ ਕਿਸੇ ਦੇ ਪ੍ਰਤੀ ਵੀ ਹੋ ਸਕਦਾ।
ਹਾਂ, ਗੁੱਸਾ ਤਾਂ ਕਿਸੇ ਵੀ ਪ੍ਰਤੀ, ਪਰ ਇੰਨਾ ਗੁੱਸਾ ਵੀ, ਨਫ਼ਰਤ ਇੰਨੀ ਵੀ ਨਹੀਂ ਹੋਣੀ ਚਾਹੀਦੀ ਕਿ ਤੁਸੀਂ ਹਥਿਆਰ ਚੱਕ ਲਓ ਤੇ ਅਗਲੇ ਨੂੰ ਮਾਰਨ ਤੱਕ ਚਲੇ ਜਾਓ, ਕਿਉਂਕਿ ਸਜ਼ਾ ਤੇ ਲੋਕਾਂ ਦੁਨਿਆਵੀ ਤੌਰ ਤੇ ਤਾਂ ਉਹਨਾਂ ਨੂੰ ਸਜ਼ਾ ਮਿਲ ਹੀ ਚੁੱਕੀ ਹੈ, ਸੱਤਾ ਤੋਂ ਬਾਹਰ ਹੋ ਚੁੱਕੇ ਨੇ, ਤਨਖਾਹੀਆ ਕਰਾਰ ਦਿੱਤੇ ਜਾ ਚੁੱਕੇ ਨੇ। ਪਰ ਹੁਣ ਬਾਕੀ ਜਿਹੜੇ ਨੇ, ਕਿਉਂਕਿ ਹੁਣ ਲੋਕਾਂ ਦਾ ਕੀ ਪਤਾ ਹੈਗਾ, ਅੰਦਰ ਹਥਿਆਰ ਲੈ ਕੇ ਜਾ ਰਹੇ ਨੇ। ਜਿਹੜਾ Narain Singh Chaura ਜੇ ਉੱਥੋਂ ਤੱਕ ਪਹੁੰਚ ਗਿਆ, ਉਹ ਤੇ ਅੱਗੇ ਵੀ ਜਾ ਸਕਦਾ, ਇੱਦਾਂ ਦੇ ਹੋਰ ਲੋਕ ਵੀ ਬਥੇਰੇ ਹੋਣਗੇ। ਅਜਿਹੀ ਸਥਿਤੀ ਦੇ ਵਿੱਚ ਦੇਖੋ ਹੁਣ ਤੇ ਸਿੰਘ ਸਾਹਿਬਾਨ ਨੂੰ ਤੇ ਪੜਚੋਲ ਕਰਨੀ ਪੈਣਗੀ ਕਿ ਉੱਥੇ ਉਹਨਾਂ ਦੀਆਂ ਡਿਊਟੀਆਂ ਲਗਾਈਆਂ ਜਾ ਸਕਦੀਆਂ ਜਿੱਥੇ ਉਹ ਸੌਫਟ ਟਾਰਗੇਟ। ਬਿਕਰਮ ਸਿੰਘ ਮਜੀਠੀਆ ਵੀ ਟਾਰਗੇਟ ਤੇ, ਬਾਕੀ ਵੀ ਟਾਰਗੇਟ ਤੇ ਨੇ, ਬਿਕਰਮ ਸਿੰਘ ਮਜੀਠੀਆ ਵੀ ਜ਼ੈਡ ਸਿਕਿਉਰਿਟੀ ਨੇ। ਹੁਣ ਅਜਿਹੀ ਸਥਿਤੀ ਦੇ ਵਿੱਚ ਹੁਣ ਕੋਈ ਵੀ ਅਜਿਹੇ ਨਹੀਂ ਆ। ਠੀਕ ਹੈ ਕਿ ਸਿੰਘ ਸਾਹਿਬਾਨ ਵੱਲੋਂ ਦਿੱਤਾ ਫੈਸਲਾ ਬਹੁਤ ਬਹੁਤ ਮਹੱਤਵਪੂਰਨ ਆ, ਪਰ ਨਾਲ ਦੀ ਨਾਲ ਜਾਨ ਦਾ ਵੀ ਸਵਾਲ ਹੈਗਾ। ਮੈਨੂੰ ਲੱਗਦਾ ਕਿ ਉਹਨਾਂ ਨੂੰ ਪੜਚੋਲ ਕਰਨੀ ਪੈਣਗੀ ਜਾਂ ਕਰ ਵੀ ਲਈ ਹੋਏਗੀ ਕਿ ਇਸ ਮਸਲੇ ਦੇ ਵਿੱਚ ਜਿਹੜੀਆਂ ਪ੍ਰੀਕਾਸ਼ਨਸ ਨੇ ਉਹ ਕੀ ਲੈਣੀਆਂ ਪੈਣਗੀਆਂ। ਔਰ ਇਸ ਮਸਲੇ ਦੇ ਵਿੱਚ ਜਿਹੜੇ ਸੁਖਬੀਰ ਸਿੰਘ ਬਾਦਲ ਨਾਲ ਜ਼ੈਡ ਪਲੱਸ ਸਿਕਿਉਰਿਟੀ ਵਾਲੇ ਚੱਲ ਰਹੇ, ਉਹ ਵੀ ਮੀਟਿੰਗ ਕਰਨਗੇ, ਅੰਮ੍ਰਿਤਸਰ ਪੁਲਿਸ ਵੀ ਮੀਟਿੰਗ ਕਰੇਗੀ, ਜਿਹੜੀ ਸਾਡੇ ਪੰਜਾਬ ਪੁਲਿਸ ਦੀ ਇੰਟੈਲੀਜੈਂਸ ਆ ਉਹ ਵੀ ਮੀਟਿੰਗ ਕਰੇਗੀ, ਸੈਂਟਰ ਦੀ ਜਿਹੜੀ ਆਈ ਬੀ ਆ ਉਹ ਵੀ ਮੀਟਿੰਗ ਕਰੇਗੀ। ਹੁਣ ਮੀਟਿੰਗ ਕਰਨਗੇ, ਉਹ ਮੀਟਿੰਗ ਕਰਕੇ ਸਿੰਘ ਸਭਾ ਨੂੰ ਜਾਂ ਸ਼੍ਰੋਮਣੀ ਕਮੇਟੀ ਨੂੰ ਦੱਸਣਗੇ ਵੀ ਜੀ ਪ੍ਰੀਕਾਸ਼ਨ ਤੁਹਾਨੂੰ ਲੈਣੀ ਪੈਣੀ ਆ, ਕਿਉਂਕਿ ਇਹ ਤੇ ਉਹਨੂੰ Narain Singh Chaura ਨੂੰ ਮੌਕਾ ਤੇ ਮਿਲਿਆ, ਠੀਕ ਹੈ ਕਿ ਉਹ ਅਲਰਟ ਸੀ। ਜੇ ਬੰਦੇ ਸਵੇਰ ਦੇ ਟਾਈਮ ਜਾਂ ਅਲਰਟ ਅਲਰਟ ਨਾ ਹੁੰਦੇ ਤੇ ਕੁਝ ਵੀ ਭਾਣਾ ਵਾਪਰ ਸਕਦਾ ਸੀ। ਤੇ ਅਗਲੇ ਦਿਨਾਂ ਤੇ ਵੀ ਤੁਹਾਨੂੰ ਧਿਆਨ ਰੱਖਣਾ ਪੈਣਾ ਹੈਗਾ, ਕਿਉਂਕਿ ਜਦੋਂ ਸੁਖਬੀਰ ਸਿੰਘ ਬਾਦਲ ਨੂੰ ਪਹਿਲਾਂ ਵਿਚਰਦੇ ਨੇ, ਉਹ ਬੜੀ ਜਿੱਥੇ ਵੀ ਰੈਲੀਆਂ ਰੂਲੀਆਂ ਜਾਂਦੀਆਂ ਬੜੀ ਤਲਾਸ਼ੀ ਲੈਂਦੀ ਨੇ। ਹਾਲਾਂਕਿ ਲੋਕੀ ਕਹਿੰਦੇ ਕਿ ਨੇ ਤਲਾਸ਼ੀਆਂ ਕਿਉਂ ਲਈਆਂ ਜਾਂਦੀਆਂ ਨੇ, ਪਰ ਅਜਿਹੇ ਕਰਕੇ ਕਿਉਂਕਿ ਤੁਸੀਂ ਕਿਸੇ ਤੇ ਵਿਸ਼ਵਾਸ ਨਹੀਂ ਕਰ ਸਕਦੇ ਹੈਗੇ ਨੇ, ਕਿਉਂਕਿ ਲੋਕ ਪਤਾ ਨਹੀਂ ਕਿਸ ਪ੍ਰਵਿਰਤੀ ਵਾਲੇ ਨੇ, ਜਣੇ ਖਣੇ ਕੋਲ ਹਥਿਆਰ ਹੈਗਾ, ਲੋਕੀ ਤੇ ਮੌਕਾ ਭਾਲਦੇ। Narain Singh Chaura ਹੁਣੀ ਮੌਕਾ ਭਾਲਦੇ, ਉਹਨਾਂ ਨੂੰ ਮਿਲ ਗਿਆ, ਪਰ ਕਿਸਮਤ ਸੁਖਬੀਰ ਸਿੰਘ ਬਾਦਲ ਦੀ ਚੰਗੀ ਸੀ।
ਅੱਜ ਲੋਕ ਅੱਜ ਸ਼ਾਇਦ ਉਹਨਾਂ ਲੋਕਾਂ ਨੂੰ ਵੀ ਅਹਿਸਾਸ ਹੋ ਗਿਆ ਹੋਵੇ ਜਿਹੜੇ ਕੱਲ ਇਹ ਸਵਾਲ ਕਰ ਰਹੇ ਸੀ ਸੋਸ਼ਲ ਮੀਡੀਆ ਦੇ ਉੱਤੇ ਕਿ ਸੁਖਬੀਰ ਸਿੰਘ ਬਾਦਲ ਤਾਂ ਤਨਖਾਹ ਭੁਗਤ ਰਹੇ ਨੇ ਤੇ ਇੰਨੀ ਤਾਮਝਾਮ ਨਾਲ ਕਿਉਂ ਲਈ ਫਿਰਦੇ ਆ, ਕਿਉਂਕਿ ਘੇਰਾ ਬਹੁਤ ਵੱਡਾ ਸੀ ਕੱਲ, ਅੱਜ ਉਸ ਦੇ ਮੁਕਾਬਲੇ ਘੱਟ ਸੀ ਲੋਕ ਉੱਥੇ ਨੇੜੇ ਤੇੜੇ ਖੜੇ, ਲੋਕ ਕਹਿ ਲਈਏ ਜਾਂ ਸੁਰੱਖਿਆ ਮੁਲਾਜ਼ਮ। ਕੁਝ ਲੋਕ ਕਹਿ ਰਹੇ ਸੀ ਕਿ ਇਸ ਤਰ੍ਹਾਂ ਕਿਉਂ, ਇੱਕ ਤਾਂ ਤਨਖਾਹੀਆ ਕਰਾਰ ਦਿੱਤੇ ਨੇ, ਤਨਖਾਹ ਭੁਗਤ ਰਹੇ ਨੇ। ਅੱਜ ਸ਼ਾਇਦ ਉਹ ਸੋਚਦੇ ਹੋਣਗੇ ਕਿ ਇਸ ਕਰਕੇ ਸੀ ਕਿਉਂਕਿ ਇਸ ਤਰ੍ਹਾਂ ਦੀ ਘਟਨਾ ਨਾ ਹੋਵੇ।
ਦੇਖੋ, ਜਿਹੜੇ ਲੋਕ ਇੱਦਾਂ ਦੀਆਂ ਗੱਲਾਂ ਕਰਦੇ, ਉਹ ਮਤਲਬ ਟਿੱਚਰੀ ਲੋਕ ਮਜ਼ਾਕ ਕਰਦੇ ਹੈਗੇ ਨੇ। ਦੇਖੋ, ਇੱਕ ਤੇ ਸਜ਼ਾ ਭੁਗਤ ਰਹੇ, ਅਸੀਂ ਮਜ਼ਾਕ ਕਰ ਰਹੇ ਹੈਗੇ ਨੇ, ਠੀਕ ਹੈ। ਦੂਜੀ ਗੱਲ ਹੈ ਕਿ ਸਾਰਿਆਂ ਨੂੰ ਪਤਾ ਕੋਈ ਜ਼ੈਡ ਪਲੱਸ ਸਿਕਿਉਰਿਟੀ ਜਿਹੜੀ ਦਿੱਤੀ ਜਾਂਦੀ ਨਾ, ਉਹ ਐਵੇਂ ਨਹੀਂ ਦਿੱਤੀ ਜਾਂਦੀ। ਆਲਰੇਡੀ ਜਿਹੜੀਆਂ ਥ੍ਰੈਟ ਪਰਸੈਪਸ਼ਨਸ ਹੁੰਦੀਆਂ ਉਹ ਤਾਂ ਹੀ ਦਿੱਤੀ ਜਾਂਦੀਆਂ। ਫਿਰ ਹਰ ਇੱਕ ਨੂੰ ਨਹੀਂ ਮਿਲ ਗਈ ਸਿਕਿਉਰਿਟੀ, ਹਰ ਇੱਕ ਨੂੰ ਇੱਦਾਂ ਦੀ ਜ਼ੈਡ ਪਲੱਸ ਕਿਉਂ ਨਹੀਂ ਮਿਲਦੀ ਹੈਗੀ? ਜਿਹਨੂੰ ਜਿਹਨੂੰ ਥ੍ਰੈਟ ਹੁੰਦੀ ਉਹਨਾਂ ਨੂੰ ਦੇਣੀ ਪੈਂਦੀ ਹੈਗੀ ਆ, ਕਿਉਂਕਿ ਜਿਹੜੀ ਸਟੇਟ ਹੁੰਦੀ ਆ, ਸਰਕਾਰ ਹੁੰਦੀ, ਉਹਦੇ ਵਾਸਤੇ ਸਾਰੇ ਮਹੱਤਵਪੂਰਨ ਬੰਦੇ ਹੁੰਦੇ ਨੇ, ਤੇ ਜਿਹੜੀ ਸਟੇਟ ਨੂੰ ਰਨ ਕਰਦੇ ਰਹੇ ਉਹ ਜ਼ਿਆਦਾ ਇੰਪੋਰਟੈਂਟ ਲਾਜ਼ਮੀ ਤੌਰ ਤੇ, ਕਿਉਂਕਿ ਉਹਨਾਂ ਦੇ ਸਿਰ ਤੇ ਸਟੇਟ ਚੱਲਦਾ ਹੈਗਾ। ਹੁਣ ਜਿਹੜੇ ਲੋਕ ਕੱਲ੍ਹ ਗੱਲਾਂ ਕਰਨਗੇ, ਅੱਜ ਵੀ ਕਈ ਲੋਕੀ ਕਿੰਤੂ ਪਰੰਤੂ ਕਰਨਗੇ, ਪਰ ਜਿਹੜੇ ਇੱਦਾਂ ਦੇ ਲੋਕ ਹੁੰਦੇ ਨੇ ਉਹ ਖੁਦ ਪ੍ਰਤੀ ਕਿੰਨੇ ਗੰਭੀਰ ਹੋਣਗੇ ਇਸ ਗੱਲ ਤੋਂ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਜੇ ਤੁਸੀਂ ਅਗਲੇ ਦੀ ਜ਼ਿੰਦਗੀ ਜਾਂ ਮੌਤ ਨੂੰ ਲੈ ਕੇ ਗੱਲਾਂ ਕਰਦੇ, ਤੁਸੀਂ ਆਪਣੇ ਬਾਰੇ ਜਾਂ ਆਪਣੇ ਪਰਿਵਾਰ ਬਾਰੇ ਸੋਚ ਲਓ ਕਿ ਕੱਲ੍ਹ ਨੂੰ ਅਗਰ ਤੁਹਾਡੇ ਪਰਿਵਾਰ ਨਾਲ ਤੁਹਾਡੇ ਨਾਲ ਕੁਝ ਹੋ ਜਾਂਦਾ ਹੈਗਾ, ਤੁਸੀਂ ਤੇ ਇੱਕ ਬਿਜਲੀ ਦਾ ਬਿੱਲ ਤਾਰਨ ਜਾਂਦੇ ਹੋ, ਉੱਥੇ ਲੰਮੀ ਲਾਈਨ 'ਚ ਖਲੋਣਾ ਪਏ, ਤੁਸੀਂ ਜਿਹੜਾ ਬਿਜਲੀ ਵਾਲਾ ਬਿੱਲ ਤਾ ਲੈ ਰਿਹਾ ਹੁੰਦਾ ਉਹਨੂੰ ਸੌ ਗਾਲਾਂ ਕੱਢ ਦਿੰਦੇ, ਤੁਸੀਂ ਤੇ ਡਾਕਟਰਾਂ ਕੋਲ ਚਲੇ ਉੱਥੇ ਲਾਈਨ ਲੱਗੀ, ਤੁਸੀਂ ਡਾਕਟਰਾਂ ਨੂੰ ਗਾਲਾਂ ਕੱਢਣ ਲੱਗ ਪੈਂਦੇ ਨੇ। ਲੋਕ ਜ਼ਿਆਦਾ ਗੰਭੀਰ ਨਹੀਂ ਹੈਗੇ, ਸੰਜੀਦਗੀ ਨਹੀਂ ਦਿਖਾਉਂਦੇ ਨਾ ਲੋਕ। ਤੇ ਜੇ ਅਸੀਂ ਕਹਿੰਦੇ ਕਿ ਉਹ ਦੂਜੇ ਬੰਦੇ ਨਾਲ ਮਿਲਦਾ, ਫਿਰ ਕਹਿੰਦੇ ਲੈ ਜਾਓ, ਉਹ ਉਹ ਕਿਵੇਂ ਹੋ ਗਿਆ ਨਾ। ਅਜਿਹੀ ਸਥਿਤੀ ਦੇ ਵਿੱਚ ਲੋਕਾਂ ਨੂੰ ਹਰ ਇੱਕ ਦੀ ਇਹ ਨਹੀਂ ਹੈ ਕਿ ਸੁਖਬੀਰ ਸਿੰਘ ਬਾਦਲ ਤੇ ਉਹ ਉਹ ਤੇ ਹੁਣ ਲੋਕੀ ਸਵਾਲ ਕਿਵੇਂ ਪਿਛਲੇ ਦੋ ਦਿਨਾਂ ਤੋਂ ਕਰ ਰਹੇ ਤੇ ਅੱਜ ਫੇਰ ਗੱਲਾਂ ਕਰ ਰਹੇ ਨੇ। ਇਹਦੇ ਦੇਖੋ, ਇੱਕ ਕਾਨੂੰਨ ਵਿਵਸਥਾ ਦਾ ਮਸਲਾ, ਸਿਕਿਉਰਿਟੀ ਦਾ ਮਸਲਾ, ਸਾਨੂੰ ਇਸ ਸਿਕਿਉਰਿਟੀ ਨੂੰ ਧਿਆਨ ਵਿੱਚ ਰੱਖਦੇ ਹੋਏ ਗੱਲਾਂ ਕਰਨੀਆਂ ਚਾਹੀਦੀਆਂ, ਮਖੌਲ ਨਹੀਂ ਕਰਨਾ ਚਾਹੀਦਾ।
ਭਾਵੇਂ ਘਟਨਾਕ੍ਰਮ ਤੋਂ ਬਹੁਤ ਜਣਿਆਂ ਨੂੰ ਸਿੱਖਣ ਨੂੰ ਮਿਲੇਗਾ, ਭਾਵੇਂ ਹੋਣਾ ਨਹੀਂ ਚਾਹੀਦਾ, ਜੇ ਹੋਇਆ ਤੇ ਇਸ ਦੇ ਨਾਲ ਕਈ ਜਣੇ ਸਿੱਖਣਗੇ, ਪਰ ਇੱਥੇ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਨੂੰ ਸ਼ਾਇਦ ਇਹ ਅਹਿਸਾਸ ਹੁਣ ਹੋ ਗਿਆ ਹੋਵੇਗਾ ਇਸ ਘਟਨਾਕ੍ਰਮ ਦੇ ਨਾਲ ਕਿ ਜਦੋਂ ਉਹਨਾਂ ਦੇ ਰਾਜ ਦੇ ਵਿੱਚ ਜਿਹੜਾ ਉਹਨਾਂ ਨੇ ਗੁਨਾਹ ਕਬੂਲ ਵੀ ਲਿਆ ਕਿ ਜਦੋਂ ਗੋਲੀ ਚਲਾਉਣ ਦਾ ਹੁਕਮ ਦਿੱਤਾ ਜਾਂਦਾ ਉੱਥੇ ਦੋ ਸਿੰਘ ਸ਼ਹੀਦ ਹੋ ਜਾਂਦੇ ਆ, ਕਿ ਉਦੋਂ ਜਦੋਂ ਗੋਲੀ ਚਲਾਉਣ ਦਾ ਹੁਕਮ ਸੀ ਜਿਨ੍ਹਾਂ ਤੇ ਚੱਲੀ ਸੀ ਉਹਨਾਂ ਪਰਿਵਾਰਾਂ ਤੇ ਕੀ ਬੀਤੀ ਹੋਣੀ ਹੈ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਇਹ ਗੋਲੀ ਚੱਲਦੀ ਹੈਗੀ ਨਾ, ਉਦੋਂ ਇਲਾਕੇ ਦਾ ਜਿਹੜਾ ਨਾ ਉੱਥੇ ਜਦੋਂ ਵੀ ਲਾਠੀ ਚਾਰਜ ਹੁੰਦਾ ਨਾ ਜਾਂ ਇੱਦਾਂ ਦੇ ਮਾਹੌਲ ਬਣ ਜਾਂਦਾ ਹੈਗਾ, ਉਦੋਂ ਸਾਰੀ ਇਲਾਕੇ ਦਾ ਜਿਹੜਾ ਉੱਥੇ ਡਿਊਟੀ ਮੈਜਿਸਟਰੇਟ ਹੁੰਦਾ ਉਹਦੀ ਜ਼ਿੰਮੇਵਾਰੀ ਹੁੰਦੀ ਆ।
ਜੀ ਹੂੰ
ਉਹ ਕਿਤੇ ਵੀ ਉਹਦੇ ਕੋਲ ਪੂਰੇ ਰਾਈਟ ਹੁੰਦੇ ਨੇ ਕਿ ਲੋੜ ਪੈਣ 'ਤੇ ਮੈਂ ਹਵਾਈ ਫਾਇਰ ਵੀ ਕਰ ਸਕਦਾ, ਲੋੜ ਪੈਣ 'ਤੇ ਲਾਠੀ ਚਾਰਜ ਵੀ ਕਰ ਸਕਦਾ। ਹੁਣ ਜਿੰਨੇ ਵੀ ਜਿਹੜੇ ਰੈਲੀ ਧਰਨੇ ਰੋਸ ਧਰ ਹੁੰਦੇ ਨੇ, ਮੁਜ਼ਾਹਰੇ ਹੁੰਦੇ, ਉੱਥੇ ਘੱਟੋ ਘੱਟ ਇੱਕ ਡਿਊਟੀ ਮੈਜਿਸਟਰੇਟ ਹੁੰਦਾ ਜੋ ਨਾਇਬ ਤਹਿਸੀਲਦਾਰ, ਤਹਿਸੀਲਦਾਰ ਨਾ ਐਸ ਡੀ ਐਮ ਲੈਵਲ ਦਾ ਰੈਂਕ ਦਾ ਅਧਿਕਾਰੀ ਹੈ, ਉਹਦੇ ਹੀ ਉੱਥੇ ਆਰਡਰ ਮੰਨੇ ਜਾਂਦੇ ਹੈਗੇ ਨੇ।
ਹੂੰ
ਠੀਕ ਹੈ ਕਿ ਉਦੋਂ ਇਹ ਬਹੁਤ ਵੱਡਾ ਪੰਜਾਬ ਪੁਲਿਸ ਕੋ ਗੁਨਾਹ ਹੈ, ਮੌਕੇ ਦੇ ਅਫਸਰਾਂ ਦਾ ਫੇਲੀਅਰ ਸੀ ਔਰ ਪੰਜਾਬ ਸਰਕਾਰ ਦਾ ਫੇਲੀਅਰ ਸੀ, ਜਿਨ੍ਹਾਂ ਨੇ ਐਡੀ ਵੱਡਾ ਗੰਭੀਰ ਮਸਲਾ ਸੀ, ਨਾਜ਼ੁਕ ਮਸਲਾ ਸੀ, ਜਿਹਨੂੰ ਸੀਰੀਅਸ ਹੋ ਕੇ ਨਹੀਂ ਲਿਆ। ਇਸੇ ਕਰਕੇ ਤੇ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨਤੀਜੇ ਭੁਗਤ ਰਹੀ ਹੈਗੀ ਹੈ। ਹੁਣ ਇਹਨਾਂ ਵੇਲੇ ਜਿਹੜੀ ਉੱਥੇ ਬਰਗਾੜੀ ਜਾਂ ਬਹਿਬਲ ਕਲਾਂ ਗੋਲੀकांड, ਉਹਦੇ 'ਚ ਸਟੇਟ ਦਾ ਫੇਲੀਅਰ ਹੈ, ਪੁਲਿਸ ਦਾ ਫੇਲੀਅਰ ਆ ਕਿ ਇੱਕ ਪਾਸੇ ਸ਼ਾਂਤਮਈ ਤਰੀਕੇ ਨਾਲ ਜਿਹੜੇ ਲੋਕੀ ਉੱਥੇ ਪ੍ਰੋਟੈਸਟ ਕਰ ਰਹੇ, ਤੁਹਾਨੂੰ ਗੋਲੀ ਚਲਾਉਣੀ ਪਈ ਹੈ। ਕਿਉਂ ਚਲਾਉਣੀ ਪਈ ਹੈ? ਜੇ ਸਿਆਣੀ ਲੀਡਰਸ਼ਿਪ ਹੋਵੇ ਜਾਂ ਸਿਆਣੇ ਆਫੀਸਰ ਹੋਣ, ਉਹ ਇਸ ਗੱਲ ਤੇ ਪਹੁੰਚਦੇ ਨਹੀਂ ਆ, ਪਹਿਲਾਂ ਹੀ ਨਿਬੇੜ ਲੈਂਦੇ ਹੈਗੇ ਨੇ।
ਹੂੰ
ਹੁਣ ਉਹ ਜਿਹੜਾ ਵਾਪਰਿਆ ਭਾਣਾ ਉਹਦੇ ਉਸੇ ਕਰਕੇ ਤੇ ਦੋਸ਼ੀ ਨੇ, ਉਸੇ ਕਰਕੇ ਤੇ ਸਜ਼ਾ ਭੁਗਤ ਰਹੇ ਹੈਗੇ ਨੇ।
ਹੂੰ
ਹੁਣ ਲੋਕੀ ਜ਼ਰੂਰ ਕਹਿਣਗੇ ਕਿ ਤੁਹਾਡੇ ਸਰਕਾਰ ਵੇਲੇ ਨਜਾਇਜ਼ ਮੁੰਡਿਆਂ ਤੇ ਗੋਲੀਆਂ ਚਲਾਈਆਂ ਤੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਤੇ ਅੱਜ ਤੁਹਾਡੀ ਵਾਰੀ ਆਈ ਤੇ ਤੁਹਾਨੂੰ ਡਰ ਲੱਗਣ ਲੱਗ ਪਿਆ। ਇਹ ਲਾਜ਼ਮੀ ਤੌਰ ਤੇ ਇਸੇ ਕਰਕੇ ਤੇ ਸਮਾਂ ਤੁਹਾਨੂੰ ਬਹੁਤ ਕੁਝ ਸਿਖਾ ਦਿੰਦਾ ਹੈਗਾ।
ਹੂੰ
ਪਰ ਜਦੋਂ ਤੁਸੀਂ ਸਰਕਾਰ ਦੇ ਵਿੱਚ ਹੁੰਦੇ ਨਾ, ਤੁਸੀਂ ਪਰਵਾਹ ਨਹੀਂ ਕਰਦੇ ਹੈਗੇ।
ਹੂੰ
ਜਦੋਂ ਤੁਸੀਂ ਸੱਤਾ ਤੋਂ ਬਾਹਰ ਹੋ ਜਾਂਦੇ, ਫਿਰ ਤੁਹਾਨੂੰ ਸਾਰਿਆਂ ਨੂੰ ਜ਼ਿੰਦਗੀਆਂ ਪਿਆਰੀਆਂ ਲੱਗਣ ਲੱਗ ਪਈਆਂ। ਹੁਣ ਜਿਵੇਂ ਲਾਠੀ ਚਾਰਜ ਹੋ ਰਿਹਾ ਨੇ, ਪੰਜਾਬ ਸਰਕਾਰ aam aadmi party ਹੈ, ਜਦੋਂ ਇਹ ਆਪੋਜੀਸ਼ਨ 'ਚ ਪਾਰਟੀ ਹੀ ਤੇ ਅਕਾਲੀ ਜਾਂ ਕਾਂਗਰਸ ਸਰਕਾਰ ਤੇ ਕਹਿੰਦੇ ਸੀ ਲਾਠੀ ਚਾਰਜ ਹੋਣਾ ਨਾ, ਤੇ ਰੋਜ਼ ਕਹਿ ਦਿੰਦੇ ਜਲਿਆਂਵਾਲਾ ਬਾਗ ਨੂੰ ਚੇਤਾ ਕਰਵਾ ਦਿੱਤਾ।
ਹੂੰ ਹੂੰ
ਹੁਣ ਰੋਜ਼ ਹੀ ਲਾਠੀ ਚਾਰਜ ਹੋ ਰਿਹਾ। ਹੁਣ ਅਕਾਲੀ ਦਲ ਕਾਂਗਰਸ ਕਹਿ ਰਹੇ ਨੇ ਕਿ ਬੇਰੁਜ਼ਗਾਰਾਂ ਤੇ ਲਾਠੀ ਚਾਰਜ। ਜਦੋਂ ਤੁਸੀਂ ਸਰਕਾਰ ਦੇ ਵਿੱਚ ਹੁੰਦੇ ਨੇ, ਤੁਸੀਂ ਆਪਣੇ ਹਿਸਾਬ ਨਾਲ ਸੋਚਦੇ, ਆਪੋਜੀਸ਼ਨ ਲੀਡਰ ਦੇ ਜਦੋਂ ਤੁਸੀਂ ਹੁੰਦੇ, ਤੁਸੀਂ ਆਪਣੇ ਹਿਸਾਬ ਨਾਲ ਸੋਚਦੇ। ਹੁਣ ਜੋ ਅਕਾਲੀਆਂ ਦੀ ਸਰਕਾਰ ਸੀ, ਜੋ ਕੁਝ ਇਹਨਾਂ ਵੇਲੇ ਗਲਤੀਆਂ ਹੋਈਆਂ ਨੇ, ਉਦੋਂ ਇਹਨਾਂ ਨੂੰ ਗਲਤੀਆਂ ਦਾ ਅਹਿਸਾਸ ਨਹੀਂ।
ਹੂੰ
ਅੱਜ ਸੱਤਾ ਤੋਂ ਬਾਹਰ ਹੋ ਗਏ ਤੇ ਉਹਨਾਂ ਗਲਤੀਆਂ ਦਾ ਅਹਿਸਾਸ ਕਰ ਰਹੇ ਨੇ, ਪਛਤਾਵਾ ਕਰ ਰਹੇ। ਹੁਣ ਦੇਖੋ ਨਾ, ਸੁਖਬੀਰ ਸਿੰਘ ਬਾਦਲ ਸਾਹਿਬ ਬੈਠੇ ਨੇ, ਸਜ਼ਾ ਭੁਗਤ ਰਹੇ ਨੇ।
ਉਹ ਕਿਸੇ ਨਾਲ ਅੱਖ ਵੀ ਨਹੀਂ ਮਿਲਾ ਰਹੇ ਹੈਗੇ ਨੇ। ਉਹ ਮੈਨੂੰ ਲੱਗਦਾ ਕਿ ਅੱਖਾਂ ਬੰਦ ਕਰਕੇ ਵਾਹਿਗੁਰੂ ਦਾ ਜਾਪ ਹੀ ਜਪ ਰਹੇ ਹੋਣਗੇ ਜਾਂ ਪਛਤਾਵਾ ਕਰ ਰਹੇ, ਦੋ ਚੀਜ਼ਾਂ ਹੀ ਹੋ ਸਕਦੀਆਂ। ਤੇ ਉਹ ਹੁਣ ਸਾਰੀਆਂ ਚੀਜ਼ਾਂ ਤੁਹਾਨੂੰ ਸਿਖਾਉਂਦੀਆਂ ਨੇ, ਤੁਹਾਨੂੰ ਬੈਲੈਂਸ ਰੱਖਦਾ ਨਾ ਜੀ। ਹੰਕਾਰ ਵੱਡਿਆਂ ਵੱਡਿਆਂ ਦੇ ਟੁੱਟ ਜਾਂਦੇ ਹੈਗੇ ਨੇ, ਔਰ ਇਹ ਟੁੱਟੇ ਨੇ ਹੰਕਾਰ। ਪੋਲੀਟੀਕਲ ਪਾਰਟੀਆਂ ਦਾ ਹੰਕਾਰ ਉਦੋਂ ਟੁੱਟਦਾ ਜਦੋਂ ਇਹ ਸੱਤਾ ਤੋਂ ਬਾਹਰ ਹੋ ਜਾਂਦੇ ਨੇ, ਉਦੋਂ ਟੁੱਟਦਾ ਹੈਗਾ। ਤੇ ਇਹ ਇਸ ਕਰਕੇ ਇਹਨਾਂ ਦਾ ਹੰਕਾਰ ਜਿਹੜਾ ਵਾ, ਇਹਨਾਂ ਅਕਾਲੀਆਂ ਨੂੰ ਲੋਕੀ ਹੰਕਾਰੀ ਕਹਿੰਦੇ। ਪਰ ਜਿਹੜੀ ਅੱਜ ਦੀ ਜਿਹੜੀ ਘਟਨਾ ਵਾਪਰੀ ਹੈਗੀ ਨਾ, ਇਹ ਬਹੁਤ ਹੀ ਸੀਰੀਅਸ ਆ, ਨਿੰਦਣਯੋਗ ਆ, ਔਰ ਪੰਜਾਬ ਸਰਕਾਰ ਨੂੰ ਇਸ ਮਸਲੇ ਦੇ ਵਿੱਚ ਪੁਖਤਾ ਪ੍ਰਬੰਧ ਕਰਨੇ ਚਾਹੀਦੇ ਨੇ ਕਿ ਜਿਹੜਾ ਵੀ ਆਪੋਜੀਸ਼ਨ ਪਾਰਟੀ ਦਾ ਲੀਡਰ ਆ, ਖਾਸ ਕਰਕੇ ਕੋਈ ਵੀ ਹੋਵੇ, ਚਾਹੇ ਆਮ ਜਨਤਾ ਹੋਵੇ, ਤੁਹਾਨੂੰ ਸੀਰੀਅਸ ਹੋਣਾ ਪੈਣਾ ਹੈ। ਤੁਸੀਂ ਹੁਣ ਮਜ਼ਾਕ ਕਰਨਾ ਬੰਦ ਕਰ ਕਰੋ।
ਹੂੰ
ਤੁਸੀਂ ਤੁਹਾਡੇ ਸਾਹਮਣੇ ਇੱਕ ਵੱਡੀ ਘਟਨਾ ਜਿਹੜੀ ਆ ਉਹ ਵਾਪਰਦੀ ਵਾਪਰਦੀ ਮਸਾਂ ਬਚੀ। ਕਹਿ ਸਕਦੇ ਕਿ ਸੁਖਬੀਰ ਸਿੰਘ ਬਾਦਲ ਦੇ ਸਾਹ ਹਜੇ ਬਚੇ।
ਹੂੰ
ਦੇਖੋ, ਜਿਹੜਾ ਕਾਤਲ ਆਇਆ ਵਾ ਉਹਨੇ ਤੇ ਉਹਦੇ ਵੱਲੋਂ ਤਾਂ ਨਹੀਂ ਕੋਈ ਮੌਕਾ, ਉਹ ਤਾਂ ਪੂਰਾ ਟਾਰਗੇਟ ਲੈ ਕੇ ਗਿਆ ਸੀ।
ਹੂੰ ਹੂੰ
ਇਹ ਤੇ ਬਹਾਨਾ ਬਣ ਗਿਆ ਕਿ ਸਿਕਿਉਰਿਟੀ ਵਾਲਾ ਅਲਰਟ ਸੀ, ਠੀਕ ਹੈ, ਕਿਉਂਕਿ ਜਿਹੜਾ ਵੀ ਵੀ ਆਈ ਪੀ ਸਿਕਿਉਰਿਟੀ ਹੁੰਦਾ, ਤੁਸੀਂ ਆਪ ਕਈ ਵਾਰ ਦੇਖਿਆ ਹੋਊਗਾ, ਉਹਦਾ ਲੀਡਰ ਵਾਲਾ ਨਹੀਂ ਧਿਆਨ ਹੁੰਦਾ, ਉਹ ਜਨਤਾ ਵਾਲਾ ਹੁੰਦਾ।
ਹੂੰ ਉਹ ਜਨਤਾ
ਇਸ ਕਰਕੇ ਉਹ ਜਿਹੜਾ ਕਹਿ ਰਹੇ ਹੁਣ ਅਕਾਲੀ ਦਲ ਕਿ ਪਿਛਲੇ ਪੈਂਤੀ ਚਾਲੀ ਸਾਲ ਤੋਂ ਪਰਿਵਾਰ ਦੇ ਨਾਲ ਰਹੇ ਨੇ, ਇੱਕ ਵਫਾਦਾਰੀ ਤੋਂ ਇਲਾਵਾ ਮੈਨੂੰ ਲੱਗਦਾ ਕਿ ਬੰਦੇ ਦੀ ਡਿਊਟੀ ਤੇ ਆਪਣੇ ਫਰਜ਼ਾਂ ਪ੍ਰਤੀ ਉਹ ਕਿੰਨਾ ਇਮਾਨਦਾਰ ਆ, ਉਸ ਗੱਲ ਦਾ ਵੀ ਸਪਸ਼ਟ ਆ, ਔਰ ਕਿੰਨਾ ਉਹ ਅਲਰਟ ਆ, ਉਹ ਵੀ ਉਹਨੇ ਆਪਣੇ ਆਪ ਨੂੰ ਲਾਜ਼ਮੀ ਤੌਰ ਤੇ ਮੈਨੂੰ ਲੱਗਦਾ ਕਿ ਅਜਿਹੇ ਬੰਦਿਆਂ ਨੂੰ ਲਾਜ਼ਮੀ ਤੌਰ ਤੇ ਸਰਕਾਰ ਇਨਾਮ ਵੀ ਦੇਗੀ, ਪ੍ਰਮੋਸ਼ਨ ਵੀ ਕਰੇਗੀ, ਔਰ ਕਰਨੇ ਵੀ ਚਾਹੀਦਾ ਹੈਗਾ, ਕਿਉਂਕਿ ਤੁਸੀਂ ਜਿਹੜੇ ਜ਼ੈਡ ਪਲੱਸ ਪ੍ਰੋਟੈਕਟੀ ਦੇ ਨਾਲ ਚੱਲਦੇ ਹੋਗੇ ਨਾ, ਉਹ ਜਿਹੜਾ ਜ਼ੈਡ ਪਲੱਸ ਪ੍ਰੋਟੈਕਟੀ ਹੁੰਦਾ ਮਤਲਬ ਉਹਨੂੰ ਥ੍ਰੈਟ ਪਰਸੈਪਸ਼ਨ ਹੁੰਦੀ ਆ, ਤੇ ਜਿਹੜੀ ਨਾਲ ਸਿਕਿਉਰਿਟੀ ਵਾਲਾ ਉਹ ਵੀ ਥ੍ਰੈਟ ਦੇ ਵਿੱਚ ਹੀ ਰਹਿੰਦੇ ਹੈਗੇ ਨੇ।
ਬਾਅਦ ਵਿੱਚ ਉਹਨਾਂ ਨੂੰ ਵੀ ਘੇਰਾ ਬਣਾ ਕੇ ਲੈ ਕੇ ਗਏ ਆ ਕਿ ਤੁਸੀਂ ਵੀ ਸਾਈਡ ਤੇ ਚੱਲੋ।
ਹਾਂ, ਉਹ ਕਿਉਂਕਿ ਉਹਨਾਂ ਨੂੰ ਵੀ ਹੈ ਕਿਸੇ ਦੀ ਜਿਹੜਾ ਆਪਾਂ ਉਹ ਸਿਕਿਉਰਿਟੀ ਵਾਲੇ ਉਹ ਲੋਕਾਂ ਦੀ ਜ਼ਿੰਦਗੀ ਜਿਹੜਾ ਬਚਾਉਂਦਾ ਗਾ, ਉਹਦੀ ਉਹਦੀ ਵੀ ਤੇ ਜ਼ਿੰਦਗੀ ਦੀ ਸਾਨੂੰ ਪਰਵਾਹ ਕਰਨੀ ਚਾਹੀਦੀ ਹੈਗੀ ਨੇ। ਤੇ ਉਹ ਜਿਨ੍ਹਾਂ ਨੇ ਅੱਜ ਸੁਖਬੀਰ ਸਿੰਘ ਬਾਦਲ ਨੂੰ ਬਚਾਇਆ, ਮੈਨੂੰ ਲੱਗਦਾ ਕਿ ਸਰਕਾਰ ਨੂੰ ਉਹਨਾਂ ਨੂੰ ਇਨਾਮ ਦੇ ਤੌਰ ਤੇ ਵੀ, ਔਰ ਇਨਾਮ ਇੱਕ ਮੁਲਾਜ਼ਮ ਵਾਸਤੇ ਕੀ ਹੋ ਸਕਦਾ, ਪ੍ਰਮੋਸ਼ਨ ਉਹਨਾਂ ਵਾਸਤੇ ਵੱਡੀ ਹੁੰਦੀ ਹੈ, ਉਹਨਾਂ ਨੂੰ ਪ੍ਰਮੋਸ਼ਨ ਵੀ ਦੇਣੀ ਚਾਹੀਦੀ ਹੈਗੀ ਆ, ਔਰ ਇਹਦੇ ਨਾਲ ਬਾਕੀਆਂ ਦਾ ਜਿਹੜਾ ਹੌਸਲਾ ਵਾ ਬੁਲੰਦ ਹੁੰਦੇ ਨੇ, ਕਿਉਂਕਿ ਉਹਨਾਂ ਦਾ ਉਹਨਾਂ ਨੂੰ ਸਿਕਿਉਰਿਟੀ ਇਸੇ ਕਰਕੇ ਦਿੱਤੀ ਜਾਂਦੀ ਕਿ ਬੰਦਾ ਇਸ ਬੰਦੇ ਦੀ ਪ੍ਰੋਟੈਕਟ ਕਰੂਗਾ, ਪ੍ਰੋਟੈਕਸ਼ਨ ਕਰੂਗਾ। ਇਸ ਕਰਕੇ ਆਪਾਂ ਨੂੰ ਕਿਸੇ ਵੇਲੇ ਤਾਂ ਹੁੰਦਾ ਕਿ ਮਲਾਪ ਜਿਹੜੇ ਵੀ ਆਈ ਪੀ ਲੋਕਾਂ ਦੇ ਨਾਲ ਸਿਕਿਉਰਿਟੀ ਚੱਲਦੀ ਆ, ਉਹ ਧੱਕੇ ਮੁੱਕੀ ਮਾਰਦੇ ਲੋਕਾਂ ਨੂੰ, ਉਹ ਧੱਕੇ ਮੁੱਕੀ ਮਾਰਦੇ, ਉਹਨਾਂ ਦੀ ਮਜਬੂਰੀ ਆ, ਉਹਨਾਂ ਦੀ ਡਿਊਟੀ ਆ, ਕਿਉਂਕਿ ਧੱਕਾ ਮੁੱਕੀ ਦੀ ਆੜ 'ਚ ਲੋਕੀ ਕਿ ਅੱਜ ਕੱਲ੍ਹ ਹਰ ਕੋਈ ਸੈਲਫੀ ਲੈਂਦਾ, ਸੈਲਫੀ ਲੈਣ ਦੇ ਚੱਕਰ ਦੇ ਵਿੱਚ ਪਤਾ ਨਹੀਂ ਨਾ ਕਿਹੜਾ ਕੋਈ ਘੋੜਾ ਦੱਬ ਜੇ, ਫਿਰ ਵੱਡੇ ਬੰਦੇ ਦਾ ਤੇ ਜੋ ਕੁਝ ਨੁਕਸਾਨ ਹੋਣਾ ਹੀ ਹੁੰਦਾ, ਪਰ ਉਹ ਸਾਰੀ ਉਮਰ ਵਾਸਤੇ ਡਿਸਮਿਸ ਹੋ ਜਾਂਦੇ ਹੈਗੇ ਨੇ। ਤੇ ਇਸ ਕਰਕੇ ਜਦੋਂ ਵੀ ਆਈ ਪੀ ਸਿਕਿਉਰਿਟੀ ਦੇ ਨਾਲ ਲੋਕ ਚੱਲਦੇ ਹੈਗੇ ਨੇ, ਪੋਲੀਟੀਸ਼ੀਅਨਾਂ ਨੂੰ ਵੀ ਚਾਹੀਦਾ ਕਿ ਜਿਹੜਾ ਤੁਸੀਂ ਸੈਲਫੀਆਂ ਲੈਂਦੇ ਹੈਗੇ ਨੇ, ਸੈਲਫੀਆਂ ਘਟਾਉਣੀਆਂ ਚਾਹੀਦੀਆਂ, ਕਿਉਂਕਿ ਫਿਰ ਬੰਦਾ ਸਿਪਾਹੀ ਹੌਲਦਾਰ ਥਾਣੇਦਾਰ ਮਾਰਿਆ ਜਾਂਦਾ ਹੈਗਾ। ਇਸ ਕਰਕੇ ਉਹ ਲੋਕ ਸਿਕਿਉਰਿਟੀ ਵਾਲੇ ਬੜੇ ਅਲਰਟ ਹੁੰਦੇ ਨੇ, ਲਾਗੇ ਲੋਕਾਂ ਨੂੰ ਲਾਗੇ ਨਹੀਂ ਜਾਣ ਦਿੰਦੇ। ਆਪਾਂ ਕਹਿੰਦੇ ਪਤਾ ਨਹੀਂ ਲਾਗੇ ਕਿਉਂ ਨਹੀਂ ਜਾਣ ਦਿੰਦੇ, ਇਹ ਅਜਿਹੀਆਂ ਘਟਨਾਵਾਂ ਕਰਕੇ ਹੀ ਉਹ ਆਪਣੀ ਡਿਊਟੀ ਸਮਝਦੇ ਹੈਗੇ ਨੇ। ਜਿਹੜੇ ਵੀ ਵੀ ਆਈ ਪੀ, ਖਾਸ ਕਰਕੇ ਹੁਣ aam aadmi party ਵਾਲਿਆਂ ਨੂੰ ਜ਼ਰੂਰ ਅਕਲ ਆ ਜੂਗੀ ਵੀ ਤੁਸੀਂ ਲੋਕਾਂ ਦੇ ਪਿਛਲੀਆਂ ਪਾਰਟੀਆਂ ਦੇ ਮੰਤਰੀਆਂ ਨੂੰ ਜਾਂ ਉਹਨਾਂ ਦੇ ਟੱਬਰਾਂ ਨੂੰ ਟਿੱਚਰਾਂ ਕਰਦੇ। ਤੁਹਾਨੂੰ ਵੀ ਅਹਿਸਾਸ ਹੋ ਗਿਆ ਕਿ ਪੰਜਾਬ ਵਰਗੇ ਸਟੇਟ ਦੇ ਵਿੱਚ ਜਦੋਂ ਜ਼ਿੰਮੇਵਾਰੀਆਂ ਮਿਲਦੀਆਂ ਨੇ ਤੇ ਜ਼ਿੰਮੇਵਾਰੀਆਂ ਦੇ ਨਾਲ ਨਾਲ ਤੁਹਾਨੂੰ ਤੁਸੀਂ ਆਟੋਮੈਟਿਕ ਥ੍ਰੈਟ ਪਰਸੈਪਸ਼ਨ 'ਚ ਵੀ ਆ ਜਾਂਦੇ ਹੈਗੇ ਨੇ, ਕਿਉਂਕਿ ਤੁਹਾਡੇ ਕੋਲ ਅਜਿਹੇ ਕਾਰਨਾਮੇ ਹੋ ਜਾਂਦੇ ਨੇ, ਉਹ ਚਾਹੇ ਡਾਇਰੈਕਟ ਵੇ ਨੇ ਚਾਹੇ ਇਨਡਾਇਰੈਕਟ ਵੇ ਦੇ ਨੇ, ਜਿਹੜੇ ਕਈ ਲੋਕ, ਕਈ ਕਿਸਮ ਦੇ ਲੋਕ ਨੇ, ਕਈ ਵਿਚਾਰ ਵਿਚਾਰਧਾਰਾ ਦੇ ਲੋਕ ਨੇ ਜਿਹੜੇ ਤੁਹਾਨੂੰ ਮਾਫ ਨਹੀਂ ਕਰਦੇ ਹੈਗੇ ਨੇ। ਤੇ ਇਸ ਕਰਕੇ ਇਹ ਮੈਨੂੰ ਲੱਗਦਾ ਕਿ ਜਿਹੜੀ ਅੱਜ ਦੀ ਘਟਨਾ ਵਾ ਇਹ ਸਟੇਟ ਵਾਸਤੇ ਬਹੁਤ ਵੱਡਾ ਸਬਕ ਆ। ਔਰ ਦਰਬਾਰ ਸਾਹਿਬ ਦੇ ਵਿੱਚ ਇਹ ਤੀਜਾ ਮੌਕਾ ਜਦੋਂ ਗੋਲੀ ਚੱਲੀ ਹੈਗੀ ਹੈ। ਇੱਕ ਜਿਹੜੇ ਜਿਹੜੇ ਪੰਜਾਬ ਤੇ ਮਹਾਰਾਸ਼ਟਰ ਤੋਂ ਡੀ ਜੀ ਪੀ ਰਿਟਾਇਰ ਹੋਏ ਨੇ ਸਰਬਦੀਪ ਸਿੰਘ ਵਿਰਕ, ਇੱਕ ਵਾਰ ਉਹਨਾਂ ਦੇ ਚਬਾੜੇ ਤੇ ਗੋਲੀ ਵੱਜੀ ਸੀ। ਦੂਜਾ ਡੀ I ਜੀ ਸੀ ਅਵਤਾਰ ਸਿੰਘ ਏਐਸ ਅਟਵਾਲ, ਜਿਹੜੇ ਮੱਥਾ ਟੇਕ ਕੇ ਆਏ ਸੀ ਤੇ ਉਹਨਾਂ ਨੂੰ ਇੱਥੇ ਹੀ ਗੋਲੀ ਮਾਰੀ ਗਈ ਸੀ।
ਜੀ,
ਤੇ ਅੱਜ ਇਹ ਤੀਜਾ, ਇੱਕ ਚਲੋ ਦਰਬਾਰ ਸਾਹਿਬ ਤੇ ਹਮਲਾ, ਅਕਾਲ ਤਖਤ ਸਾਹਿਬ ਤੇ ਹਮਲਾ, ਅਟੈਕ, ਉਹ ਤੇ ਇੱਕ ਸੈਪਰੇਟ ਇਸ਼ੂ ਆ, ਪਰ ਜਿਹੜੇ ਇੱਦਾਂ ਜਿਹੜੇ ਲੋਕ ਟਾਰਗੇਟ ਹੋਏ ਨੇ, ਡੀ I ਜੀ ਉਦੋਂ ਇਹ ਸੀ ਸਰਬਦੀਪ ਸਿੰਘ ਵਿਰਕ, ਉਦੋਂ ਮਸਾਂ ਬਚੇ, ਚਬਾੜੇ ਤੇ ਗੋਲੀ ਆਰ ਪਾਰ ਹੋ ਗਈ ਤੇ D I G A S Atwal ਦਾ ਤੇ ਕਤਲ ਹੀ ਹੋ ਗਿਆ ਸੀ, ਉਹ ਮੱਥਾ ਟੇਕ ਕੇ ਆ ਰਹੇ, ਤੇ ਅੱਜ ਸੁਖਬੀਰ ਸਿੰਘ ਬਾਦਲ ਹੋਣੀ ਮਸਾਂ ਬਚੇ ਨੇ।
ਜੀ, ਬਹੁਤ ਸ਼ੁਕਰੀਆ ਜੀ। ਤਾਂ ਇਸ ਘਟਨਾਕ੍ਰਮ ਨੂੰ ਲੈ ਕੇ ਸਬਕ ਕੀ ਲਏਗੀ ਸਰਕਾਰ, ਜਾਂ ਖਰ ਕਿਸੇ ਵੀ ਜਮਾਤ ਨਾਲ, ਕਿਸੇ ਵੀ ਸਿਆਸੀ ਪਾਰਟੀ ਨਾਲ ਜੁੜਿਆ ਕੋਈ ਵਿਅਕਤੀ ਹੋ ਸਕਦਾ, ਲੀਡਰ ਹੋ ਸਕਦਾ, ਪਰ ਉਹਨਾਂ ਦੀ ਪ੍ਰੋਟੈਕਸ਼ਨ ਕਿੰਨੀ ਜ਼ਰੂਰੀ ਹੈ, ਔਰ ਜਿਹੜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਵੱਲੋਂ ਬਿਆਨ ਹੋਣਾ, ਵੱਖ-ਵੱਖ ਪਾਰਟੀਆਂ ਦੇ ਪ੍ਰਤੀਕਰਮ ਔਰ ਆਮ ਲੋਕਾਂ ਦੀ ਜਿਹੜੀ ਚਰਚਾ ਹੈ, ਉਸ ਨੂੰ ਲੈ ਕੇ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਕੌਣ ਤੇ ਕਿਵੇਂ ਤੇ ਕਿੱਥੇ ਮੁਸਤੈਦੀ ਵਰਤੀ ਜਾਣੀ ਚਾਹੀਦੀ ਹੈ ਔਰ ਕਿੱਥੇ-ਕਿੱਥੇ ਜਿਹੜੇ ਹੋਰ ਚੁਕੰਨਾ ਹੋ ਕੇ ਚੱਲਣ ਦੀ ਲੋੜ ਹੈ, ਤਾਂ ਕਿ ਕਿਸੇ ਦਾ ਵੀ ਜਾਨੀ ਨੁਕਸਾਨ ਘੱਟੋ ਘੱਟ ਨਹੀਂ ਹੋਣਾ ਚਾਹੀਦਾ। ਇਸ ਘਟਨਾ ਨੂੰ ਨਿੰਦਿਆ ਜਾ ਰਿਹਾ, ਨਿੰਦਣਯੋਗ ਵੀ ਹੈ, ਔਰ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਸਾਰੇ ਘਟਨਾਕ੍ਰਮ ਨੂੰ ਲੈ ਕੇ ਜਾਂਚ ਪੜਤਾਲ ਕਦੋਂ ਮੁਕੰਮਲ ਹੁੰਦੀ ਹੈ ਤੇ ਇਸ ਦਾ ਮਕਸਦ ਖਾਸ ਕਰ ਤੌਰ ਦੇ ਉੱਤੇ ਕੀ ਸੀ, ਕਿ ਕਿਸੇ ਦੇ ਕਹਿਣ ਦੇ ਉੱਤੇ ਹੋਇਆ ਜਾਂ ਫਿਰ ਜਿਹੜਾ Narain Singh Chaura ਸੀ ਉਸ ਨੇ ਆਪਣੀ ਮਨਮਰਜ਼ੀ ਦੇ ਨਾਲ ਇਹ ਕਦਮ ਚੁੱਕਿਆ। ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।